ਕੁੜੀਆਂ ਨੂੰ ਵੀ ਪੁੱਛ ਲਓ, ਬਹੁਤ ਸਾਰੀਆਂ ਕੁੜੀਆਂ ਕਹਿਣਗੀਆਂ ਕਿ ਸਾਡੇ ਤੁਸੀਂ ਕੱਪੜਿਆਂ ਤੇ ਕਿਵੇਂ ਗੱਲ ਕਰਦੇ ਹੋ। ਉਦਾਹਰਨ ਦੇ ਤੌਰ ਤੇ ਮੋਹਾਲੀ ਦੇ ਵਿੱਚ ਜਦੋਂ ਰਿਵਿਊ ਲਿਆ ਗਿਆ ਆਮ ਕੁੜੀਆਂ ਦਾ ਜਿਹੜੀਆਂ ਤੁਰੀਆਂ ਫਿਰਦੀਆਂ ਸੀ ਉੱਥੇ, ਤਾਂ ਉਹਨਾਂ ਨੇ ਕਿਹਾ ਕਿ ਸਾਡੇ ਕੱਪੜਿਆਂ ਉੱਤੇ ਕੌਣ ਹੁੰਦਾ ਕੋਈ ਸਵਾਲ ਚੁੱਕਣ ਵਾਲਾ, ਜੇ ਚੁੱਕੇਗਾ ਤਾਂ ਅਸੀਂ ਉਹਦੇ ਚੰਡ ਕੱਢ ਕੇ ਮਾਰਾਂਗੇ।
ਜੇ ਕੋਈ ਮੇਰੇ ਘਰ ਦੀ ਧੀ ਭੈਣ ਆ, ਮੈਂ ਤਾਂ ਉਹਦੇ ਗੋਲੀ ਮਾਰ ਦੂੰਗਾ। ਇਹ ਕੋਈ ਸਮਾਂ ਆਉਣਾ ਆ, ਨੀਲਾ ਹੀ ਅਸਮਾਨ ਹੋਊਗਾ, ਨੀਲੇ ਹੀ ਬਾਣੇ ਹੋਣਗੇ।
ਜੀ।
ਜੇ ਇਦਾਂ ਦੇ ਕੰਮ ਕਰਨੇ ਆ, ਪੱਟ ਕੱਢ ਕੱਢ ਦਿਖਾਉਣੇ ਆ, ਨੰਗੇ ਢਿੱਡ ਦਿਖਾਉਣਾ ਆ, ਤਾਂ ਇਹ ਪੰਜਾਬ ਤੋਂ ਭਾਈ ਆਉਣ ਵਾਲੇ ਟਾਈਮ 'ਚ ਬਾਹਰ ਚੱਲੂਗਾ ਪੰਜਾਬ ਤੋਂ।
ਪਰ ਇੱਕ ਗੱਲ ਇਹ ਵੀ ਤਾਂ ਹੁੰਦੀ ਹੈ ਕਿ ਪੰਜਾਬੀ ਕਦੇ ਕੁੜੀ ਮਾਰ ਨਹੀਂ ਸੀ।
ਫਿਰ ਪੰਜਾਬੀ ਤਾਂ ਫਿਰ ਪਹਿਲੇ ਸਮੇਂ 'ਚ ਕੁੜੀ ਦੱਬਦੇ ਵੀ ਹੁੰਦੇ ਸੀਗੇ। ਇਹਨਾਂ ਦੀਆਂ ਛੀਣੀਆਂ ਮਾਵਾਂ ਦੀ ਕੁੱਖੋਂ ਸ਼ੇਰ ਜਵਾਕ ਜੰਮਣੇ ਹੁੰਦੇ। ਮੈਨੂੰ ਨਹੀਂ ਲੱਗਦਾ ਇਹ ਜਿਹੜੇ ਕੱਢ ਕੱਢ ਕੇ ਆਪਣੀ ਤਨ ਦਿਖਾਉਂਦੀਆਂ, ਇਹਨਾਂ ਦੇ ਢਿੱਡੋਂ ਕੋਈ ਸ਼ੇਰ ਜੰਮੂਗਾ, ਇਹਨਾਂ ਦੇ ਤਾਂ ਸਟੂਲੇ ਜੰਮਣੇ ਆ।
ਪਰ ਆਪਾਂ ਉਹਨਾਂ ਮਰਦਾਂ ਨੂੰ ਕਦੋਂ ਸਵਾਲ ਕਰਾਂਗੇ ਜਿਹੜੇ ਇਹ ਦੇਖਦੇ ਆ, ਜਿਹੜੇ ਉਹਨਾਂ ਨੂੰ ਵਿਊ ਦਿੰਦੇ ਆ, ਜਿਨ੍ਹਾਂ ਦੇ ਵਿਊ ਨਾਲ ਉਹਨਾਂ ਨੂੰ ਪੈਸੇ ਜਾਂਦੇ ਸੀ, ਜਿਨ੍ਹਾਂ ਪੈਸਿਆਂ ਕਰਕੇ ਉਹ ਇਹ ਕੰਮ ਕਰਦੀਆਂ
ਕੰਜਰ ਦੇ ਲਾਹਨਤ ਤੇ ਕਹੂੰਗਾ, ਇਹ ਉਹਨਾਂ ਮਰਦਾਂ ਕਰਕੇ ਹੀ ਉਹ ਮਰੀ ਆ।
ਜੀ।
ਜੇ ਕਿਤੇ ਇਹੋ ਜਿਹੇ ਮਰਦ ਨੂੰ ਨਾ ਸਿਰੇ ਚੜਾਉਂਦੇ ਤਾਂ ਸ਼ਾਇਦ ਉਹ ਅੱਜ ਜਿਉਂਦੀ ਹੁੰਦੀ। ਔਰ ਲੋਕ ਤਾਂ ਲੈ ਰਹੇ ਸੀ, ਪਰ ਹੁਣ ਜਦੋਂ ਡਿੱਗੀ ਦੇ ਵਿੱਚ 4 ਦਿਨ ਬਾਅਦ ਲਾਸ਼ ਮਿਲੀ ਆ, ਤਾਤਾ ਨਹੀਂ ਸੀ ਨਾ ਲੋਕ ਨਾਲ, 4 ਬੰਦੇ ਹੈ ਨਹੀਂ ਸੀ ਉਹਦੇ ਸੰਸਕਾਰ ਤੇ, 4 ਲੱਖ ਫੋਲੋਵਰ ਫਿਰ ਕਿੱਥੇ ਗਏ?
ਕਿ ਮਹਿਰੋਂ ਆਪ ਤਾਂ ਕਤਲ ਕਰਕੇ ਫਰਾਰ ਹੋ ਗਿਆ, ਦੋ ਬੱਚੇ ਜੇ ਛੋਟੀ ਜਿਹੀ ਉਮਰ ਦੇ ਨਿਹੰਗ ਸੀ ਜਿਨ੍ਹਾਂ ਨੂੰ ਸਾਰੀ ਉਮਰ ਜੇਲ੍ਹ 'ਚ ਧੱਕ ਗਿਆ।
ਸਾਡੇ ਸਿੱਖਾਂ ਦੇ ਖਿਲਾਫ ਜਿਹੜਾ ਬੋਲੂਗਾ, ਕਿਸੇ ਵੀ ਕਮਿਊਨਿਟੀ ਦੇ ਖਿਲਾਫ, ਉਹਨੂੰ ਸਰਕਾਰ ਆਪੇ ਜਮਾਈਆਂ ਵਾਂਗੂ ਰੱਖੂਗੀ। ਤੇ ਦੂਜੇ ਤੁਹਾਡੇ ਮੇਰੇ ਵਰਗੇ ਬਸ ਸੜਕਾਂ ਤੇ। ਚੰਗੇ ਬੰਦਿਆਂ ਨੂੰ ਕੋਈ ਸਿਕਿਉਰਿਟੀ ਨਹੀਂ ਹੈ, ਤੇ ਇਹਨਾਂ ਨੂੰ ਕਾਹਦੇ ਵਾਸਤੇ ਗਨਮੈਨ ਦਿੱਤੇ ਹੋਏ ਨੇ? ਮੈਂ ਹੈਰਾਨ ਆ, ਜਿਹੜਾ ਪੰਜਾਬ ਦੇ ਬਾਰੇ ਬੋਲਦਾ ਆ ਗੰਦਮੰਦ, ਉਹਨੂੰ ਸਿਕਿਉਰਿਟੀਆਂ ਆ। ਇਹ ਤਾਂ ਫਿਰ ਅੰਗਰੇਜ਼ਾਂ ਵਾਲਾ ਹੀ ਕੰਮ ਹੋ ਗਿਆ ਨਾ।
ਪਰ ਹੁਣ ਦੂਜੇ ਸਵਾਲ ਇਹ ਵੀ ਖੜਾ ਹੁੰਦਾ ਨਾ ਵੀ ਦੁਬਈ ਕਿਹੜਾ ਉਹਦਾ ਕੋਈ ਚਾਚਾ ਮਾਮਾ ਤਾਇਆ ਰਹਿੰਦਾ ਸੀ। ਉਹ ਗੈਂਗਸਟਰਾਂ ਨਾਲ ਉਹਦੇ ਕਨੈਕਸ਼ਨ ਨੂੰ ਲੈ ਕੇ ਬਹੁਤ ਸਵਾਲ ਹੋ ਰਿਹਾ ਕਿ ਗੈਂਗਸਟਰ ਹੈ ਉਹ ਤੇ ਉਹਨੇ ਉਹੀ ਕੰਮ ਕੀਤਾ ਜੋ ਗੈਂਗਸਟਰ ਕਰਦੇ ਨੇ। Kamal Kaur ਦੇ ਫੋਨਾਂ ਦੇ ਵਿੱਚ ਉਹਦੇ ਖਿਲਾਫ ਕੋਈ ਰਾਜ ਸੀ ਜਿਨ੍ਹਾਂ ਨੂੰ ਲੈ ਕੇ ਉਹ ਭਗੌੜਾ ਹੋ ਗਿਆ।
ਜੋ ਉਹਨੇ ਕੀਤਾ ਆ ਪੰਜਾਬ ਪੰਜਾਬੀਅਤ ਨੂੰ ਜੋ ਸ਼ੋਭਦਾ ਸੀ ਉਹਨੇ ਉਹੀ ਕੀਤਾ ਆ। ਤੁਸੀਂ 95% ਲੋਕਾਂ ਦੇ ਵਿਊ ਲੈ ਲਓ, ਉਹ ਉਹਨੇ ਜੋ ਕੀਤਾ ਆ ਉਹ ਸਹੀ ਕੀਤਾ। ਉਹ ਕੌਮੀਅਤ ਨੂੰ ਜੋ ਭਾਉਂਦਾ ਸੀ ਉਹਨੇ ਉਹ ਕਰਿਆ। ਕੱਲ ਨੂੰ ਉਹਨੂੰ ਗੈਂਗਸਟਰ ਕਹਿ ਦੇਣਾ, ਅੱਤਵਾਦੀ ਕਹਿ ਦੇਣਾ, ISI ਦਾ ਬੰਦਾ ਕਹਿ ਦੇਣਾ, ਜੋ ਮਰਜ਼ੀ ਕਹਿ ਦੇਣਾ।
ਜੇ ਤੁਸੀਂ ਇਹ ਕਹੋ ਕਿ ਮੈਂ ਇੱਕ ਸਿੱਖ ਹੋਣ ਦੇ ਨਾਤੇ ਕਤਲ ਕੀਤਾ, ਤਾਂ ਤੁਹਾਨੂੰ ਲੱਗਦਾ ਅੰਤਰਰਾਸ਼ਟਰੀ ਪੱਧਰ ਤੇ ਸਿੱਖਾਂ ਦੀ ਛਵੀ ਨੂੰ ਵੀ ਢਾਹ ਲੱਗਦੀ ਆ ਵੀ ਸਿੱਖ ਇਹੋ ਜਿਹੇ ਹੁੰਦੇ ਆ ਵੀ ਕਤਲ ਕਰਤਾ?
ਨਹੀਂ, ਮੈਂ ਕਰਨ ਬਾਈ, ਮੈਂ ਇਸ ਚੀਜ਼ ਦੇ ਵਿੱਚ ਨਹੀਂ ਆਉਂਦਾ ਹੈਗਾ। ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਮੈਂ ਉਹਦੇ ਰਾਜ ਦੀਆਂ ਕੋਈ ਸਿਫਤਾਂ ਨਹੀਂ ਸੁਣਾਉਣ ਲੱਗਿਆ,
ਉਹ ਮਹਾਰਾਜਾ ਰਣਜੀਤ ਸਿੰਘ ਤਾਂ ਆਪ ਨਚਾਰਾਂ ਦੇ ਨਾਲ ਉਹਨੇ ਵਿਆਹ ਵੀ ਕਰਾਏ, ਨਚਾਰਾਂ ਉਦੋਂ ਵੀ ਸੀ।
ਮੈਂ ਉਸੇ ਗੱਲ ਤੇ ਆਉਣ ਲੱਗਿਆ। ਜਥੇਦਾਰ ਭਾਈ ਅਕਾਲੀ ਫੂਲਾ ਸਿੰਘ, ਤੇ ਉਹਨਾਂ ਨੇ ਕੀ ਕਿਹਾ ਸੀ? ਕਹਿੰਦਾ ਕਾਣੇ ਨੂੰ ਬੰਨੋ ਇਹਨੂੰ ਇਮਲੀ ਦੇ ਰੁੱਖ ਨਾਲ। ਇਹ ਕਿਹਨੂੰ ਕਿਹਾ ਸੀ? ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਸੀ ਨਾ, ਜਦੋਂ ਉਹਨਾਂ ਨੇ ਬੇਸਬਾਰ ਨਚਾਈਆਂ ਸੀਗੀਆਂ, ਮੁਜਰਾ ਕਰਵਾਇਆ। ਉਹਨਾਂ ਨੂੰ ਠੋਕਣ ਵਾਲੇ ਵੀ ਤਾਂ ਬੰਦੇ ਆਪਣੇ ਸੀਗੇ ਨਾ।
ਜਿਵੇਂ ਮੀਕਾ ਸਿੰਘ ਬੋਲੇ, ਉਹ ਕਹਿੰਦੇ ਕਿ ਮੈਨੂੰ ਤੇਰੇ ਸਿੰਘ ਹੋਣ ਤੇ ਲਾਹਨਤ ਹੈ, ਸਿੰਘ ਕਦੀ ਜਨਾਨੀਆਂ ਤੇ ਵਾਰ ਨਹੀਂ ਕਰਦੇ।
ਛੱਜ ਤਾਂ ਬੋਲੇ ਸਾਲੀ ਸ਼ਾਨ ਨਹੀਂ ਕਿਉਂ ਬੋਲੇ? ਜਿਹੜਾ ਆਪ ਟੋਪੀ ਪਾ ਕੇ ਸਟੂਲੇ ਵਾਂਗੂ ਇੱਧਰ ਨੂੰ ਸਾਈਡ ਜਿਹਨੂੰ ਗੱਲਾਂ ਕਰਦਾ ਆ, ਉਹਦਾ ਕੀ ਹੱਕ ਬਣਦਾ ਆ? ਉਹਦੀ ਸਾਲੇ ਦੀ ਦੇਣ ਕੀ ਆ ਪੰਜਾਬ ਨੂੰ? ਪਹਿਲਾਂ ਮੈਨੂੰ ਇਹ ਤਾਂ ਦੱਸੇ ਵੀ ਤੇਰੀ ਕਿਹੜੀ ਦੇਣ ਆ? ਉਹਨੇ ਤਾਂ ਚਲੋ ਜੋ ਚ ਜ਼ਰੂਰਤ ਸੀ ਉਹਨੇ ਕਰਤਾ। ਵੀ ਤੂੰ ਹੁਣ ਜਿਹੜਾ ਇੱਕ ਬੰਦਾ ਫਲੋਪ ਹੋ ਜਾਂਦਾ, ਉਹ ਕੋਈ ਮੁੱਦਾ ਮਾੜਾ ਜਿਹਾ ਦੇਖ ਲੈਂਦਾ, ਉਹਨੂੰ ਚੱਕ ਲੈਂਦਾ, ਵਾਹ ਏਦਾਂ ਤਾੜੀਆਂ ਮਾਰੇ। ਮੈਂ ਵੀ ਦੇਖੀ ਵੀਡੀਓ ਰਾਖੀ ਸਾਵੰਤ, ਜਿਹਨੂੰ ਹੌਟ ਗਰਲ ਕਹਿੰਦੇ ਹੁੰਦੇ ਆ, ਉਹਦੇ ਨਾਲ ਇਹਨੇ ਕੀ ਸਲੂਕ ਕੀਤਾ ਸੀ? ਕੋਰਟਾਂ ਕਚਹਿਰੀਆਂ ਧੱਕੇ ਖਾਂਦਾ ਰਿਹਾ। ਫਿਰ ਜੇ ਤੇਰੀਆਂ ਇਹੋ ਜਿਹੀਆਂ ਨਚੜੀਆਂ ਤੇਰੀਆਂ ਹੁਣ ਤੈਨੂੰ ਜੇ ਤਰਸ ਆਉਂਦਾ ਤਾਂ ਫਿਰ ਉਹ ਵੀ ਤਾਂ ਤੇਰੀ ਭੈਣ ਹੀ ਸੀ, ਉਹਦੇ ਨਾਲ ਤੂੰ ਕੀ ਕੀਤਾ ਸੀ?
ਕੰਚਨ ਕੁਮਾਰੀ Kamal Kaur ਬਣ ਗਈ, ਇਸ ਉੱਤੇ ਵੀ ਵਿਵਾਦ ਹੁਣ ਤੱਕ ਜਾਰੀ ਹੈ। ਬਹੁਤ ਸਾਰੀਆਂ ਹੋਰ ਵੀ ਨੇ, ਕਮੀਤੀ ਕਲੇਰ ਨਾਮ ਹੈ, ਕੁੜੀਆਂ ਇਹੋ ਜਿਹੀਆਂ ਕਈ ਨੇ ਜਿਨ੍ਹਾਂ ਨੇ ਪੰਜਾਬੀ ਨਾਂ ਰੱਖੇ ਹੋਏ ਨੇ,
ਸਟੂਲੇ ਵੀ ਟੈਂਪੂ ਵੀ ਬਣ ਰਹੇ ਨੇ, ਉਹਨਾਂ ਨੇ ਵੀ ਪਿੱਛੇ ਪਹਿਲਾਂ ਚਾਹੇ ਨਾਂ ਜਿਹੜਾ ਮਰਜ਼ੀ ਹੋਵੇ, ਪਰ ਉਹਨਾਂ ਨੇ ਸਿੰਘ ਨਾਂ ਹੁਣ ਪਿੱਛੇ ਜ਼ਰੂਰ ਲਾਉਣਾ ਹੈ,
ਕਿਉਂਕਿ ਉਹਨਾਂ ਨੂੰ ਲੱਗਦਾ ਇਹ ਵਿਕਦਾ, ਦੁਨੀਆ ਇਹਨਾਂ ਨੂੰ ਇਦਾਂ ਦੇਖਣਾ ਚਾਹੁੰਦੀ ਆ, ਕਿਉਂਕਿ ਇਹ ਇਦਾਂ ਦਿਖਦੇ ਨਹੀਂ, ਇਹ ਇਦਾਂ ਹੈ ਨਹੀਂ।
ਵਿਕਦਾ ਆ, ਦੁਨੀਆ ਦੇਖਣਾ ਚਾਹੁੰਦੀ ਹੈ ਇਸ ਤਰ੍ਹਾਂ ਤੇ ਸਰਕਾਰਾਂ ਦਿਖਾਉਣੀਆਂ ਚਾਹੁੰਦੀਆਂ ਨੇ ਉਸ ਤਰ੍ਹਾਂ।
ਜੀ।
ਭਾਬੀ ਕਹਿਣਾ ਇੱਕ ਤਾਂ ਬੰਦ ਕਰੋ। ਜੇ ਤੁਹਾਡੀ ਭਾਬੀ ਸੀਗੀ ਭੈਣ ਨੂੰ ਪਹਿਲਾਂ ਹੀ ਸਮਝਾ ਲੈਂਦੇ ਆਪਣੇ ਘਰੇ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। Kamal Kaur ਇੱਕ ਸੋਸ਼ਲ ਮੀਡੀਆ ਇਨਫਲੂਐਂਸਰ, ਜਿਸ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਚਰਚਾ ਛਿੜੀ ਹੋਈ ਹੈ ਤੇ ਦੇਸ਼ ਦੇ ਵਿੱਚ ਵੀ ਪੰਜਾਬ ਨੂੰ ਲੈ ਕੇ ਇੱਕ ਚਰਚਾ ਛਿੜ ਗਈ ਕਿ ਨਿਹੰਗ ਸਿੰਘਾਂ ਨੇ ਕਤਲ ਕਰ ਦਿੱਤਾ। ਬਹੁਤ ਸਾਰੇ ਲੋਕ ਨੈਸ਼ਨਲ ਮੀਡੀਆ ਤੇ ਇਹ ਕਹਿ ਰਹੇ ਨੇ ਕਿ ਦੇਖੋ ਇਹ ਕਿਹੋ ਜਿਹੀ ਸਿੱਖੀ ਹੋਈ ਜੋ ਇੱਕ ਔਰਤ ਦਾ ਕਤਲ ਕਰਨ ਨੂੰ ਸਹੀ ਠਹਿਰਾਉਂਦੀ ਹੈ। ਸੋਸ਼ਲ ਮੀਡੀਆ ਉੱਤੇ ਬਹੁਤ ਸਾਰੀਆਂ ਕਾਲਸ ਆਈਆਂ, ਬਹੁਤ ਸਾਰੇ ਖਾਤਿਆਂ ਤੋਂ ਇਹ ਗੱਲ ਆਖੀ ਗਈ ਕਿ ਕਤਲ ਸਹੀ ਹੈ, ਪੰਜਾਬ ਦੇ ਮਾਹੌਲ ਖਰਾਬ ਕੀਤਾ ਜਾ ਰਿਹਾ ਸੀ, ਸਮਾਜ ਦੇ ਵਿੱਚ ਗੰਦ ਪਾਇਆ ਜਾ ਰਿਹਾ ਸੀ। ਹੁਣ ਇਹਨਾਂ ਸਾਰੇ ਵਿਸ਼ਿਆਂ ਦੇ ਵਿੱਚ ਉਹ ਕਤਲ ਕਰਨ ਵਾਲਾ Amritpal ਸਿੰਘ Mehron ਫਰਾਰ ਹੈ, ਦੁਬਈ ਜਾ ਚੁੱਕਿਆ। ਹੁਣ ਇਹ ਰਾਹ ਕਿੱਧਰ ਨੂੰ ਜਾਂਦਾ? ਕੀ ਇਸ ਤੋਂ ਬਾਅਦ ਅਜਿਹੇ ਹੋਰ ਕਤਲ ਵੀ ਹੋਣਗੇ, ਜਾਂ ਕੀ ਇਸ ਤੋਂ ਬਾਅਦ ਉਹ ਇਨਫਲੂਐਂਸਰ ਟਲ ਜਾਣਗੇ, ਜਾਂ ਪੁਲਿਸ ਕੋਈ ਨਵੇਂ ਕਾਨੂੰਨ ਲੈ ਕੇ ਆਏਗੀ? ਇਸ ਸਾਰੇ ਮਸਲੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਬਾਈ Varinder Bajwa ਨੇ, ਸਵਾਗਤ ਕਰ ਲੈਂਦੇ ਹਾਂ, ਫਿਰ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ, ਬਹੁਤ ਬਹੁਤ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਈ ਸਭ ਤੋਂ ਪਹਿਲਾਂ ਤਾਂ ਜੋ ਵਰਤਾਰਾ ਵਾਪਰਿਆ ਉਹ ਤਾਂ ਹੋ ਗਿਆ, ਕਤਲ ਹੋ ਗਿਆ। ਉਸ ਤੋਂ ਬਾਅਦ ਸੋਸ਼ਲ ਮੀਡੀਆ ਉੱਤੇ ਜੇ ਹੋਇਆ ਉਹ ਆਪਣੇ ਆਪ ਦੇ ਵਿੱਚ ਇੱਕ ਵੱਖਰਾ ਵਰਤਾਰਾ ਸੀ ਕਿ ਬਹੁਤ ਵੱਡੇ ਤਬਕੇ ਦੇ ਸਮਾਜ ਨੇ ਇਹ ਗੱਲ ਆਖੀ ਕਿ ਬਹੁਤ ਚੰਗਾ ਕਤਲ ਹੋਇਆ, ਐਵੇਂ ਹੀ ਹੋਣਾ ਚਾਹੀਦਾ ਸੀ, ਪੁਲਿਸ ਤਾਂ ਕੁਛ ਕਰਦੀ ਨਹੀਂ। ਇੱਥੋਂ ਤੱਕ ਕਿ ਕਈ ਜਿਹੜੇ ਬੁੱਧੀਜੀਵੀ ਕਹਾਉਂਦੇ ਆ ਉਹਨਾਂ ਨੇ ਵੀ ਕਤਲ ਦਾ ਸਾਥ ਦਿੱਤਾ। ਦੂਜੇ ਪਾਸੇ ਕਈ ਲੋਕ ਕਹਿ ਰਹੇ ਆ ਕਿ ਸਮਾਜ ਸਾਡਾ ਗਰਕ ਚੁੱਕਿਆ, ਇੱਕ ਔਰਤ ਦੇ ਕਤਲ ਨੂੰ ਜਸਟੀਫਾਈ ਕਰ ਰਿਹਾ। ਕਿਵੇਂ ਦੇਖਦੇ ਹੋ?
ਦੇਖੋ ਬਾਈ ਜੀ, ਗੱਲ ਪਤਾ ਕੀ ਹੈ, ਜੈਸੀ ਕਰਨੀ ਵੈਸੀ ਭਰਨੀ। ਜਿੱਦਾਂ ਦੇ ਉਹ ਲੱਛਣ ਕਰਦੀ ਸੀ, ਅੱਜ ਨਹੀਂ ਤੇ ਕੱਲ ਇਹ ਤਾਂ ਕੰਮ ਹੋਏ ਜਾਣਾ ਸੀ।
ਜੀ।
ਅੰਮ੍ਰਿਤਪਾਲ ਦੇ ਹੱਥੋਂ ਨਾ ਹੁੰਦਾ, ਹੋਰ ਕਿਸੇ ਦੇ ਹੱਥੋਂ ਹੋ ਜਾਂਦਾ। ਇਹ ਚੱਲ ਹੀ ਕਿਉਂ ਰਿਹਾ ਇੰਨਾ ਕੁਛ? ਜਿੱਥੇ ਦੇਖੋ Kamal Kaur, Kamal Kaur. ਪਹਿਲੀ ਗੱਲ ਤਾਂ ਉਹ Kamal Kaur ਹੈ ਨਹੀਂ, ਉਹ ਕੰਚਨ ਕੁਮਾਰੀ ਸੀ।
ਜੀ।
ਬਾਕੀ ਬੱਚੇ ਤੋਂ ਲੈ ਕੇ ਜਵਾਨ ਬੁੱਢੇ ਤੱਕ ਜਿੱਥੇ ਮਰਜ਼ੀ ਖੜ ਜਾਓ ਬਾਈ ਜੀ, ਇਹੀ ਕੋਈ ਚੱਲ। ਕਿੰਨੀ ਕੁ ਮਹਾਨ ਉਹ ਔਰਤ ਸੀ ਭਾਈ, ਜਿਹੜੀ ਉਹ ਤੋਂ ਚੱਕਤਾ ਤੇ ਉਹਦਾ ਇੰਨੀ ਲਾਲਾ ਲਾਲਾ ਹੋ ਰਹੀ ਹੈ।
ਉਹ ਸਵਾਲ ਇਹ ਕਰਦੇ ਨੇ ਕਿ ਜੇ ਔਰਤ ਗੰਦ ਪਾਉਂਦੀ ਸੀ ਤਾਂ ਉਹ ਗੰਦ ਦੇਖਦਾ ਕੌਣ ਸੀ? ਜੇ ਉਹ ਔਰਤ ਮਹਾਨ ਨਹੀਂ ਸੀ, ਫਿਰ ਉਹੀ ਸਵਾਲ ਹੈ ਨਾ, ਜੋ ਸਮਾਜ ਚਾਹ ਰਿਹਾ ਸੀ ਉਹ ਕਰ ਰਹੀ ਸੀ।
ਦੇਖਣ ਵਾਲੇ ਵੀ ਆਪਣੇ ਲੋਕ ਨੇ। ਬੇੜਾ ਤਾਂ ਗਰਕ ਯਾਰ ਬਾਈ ਜੀ ਕਰਨਵੀਰ ਇੱਥੋਂ ਤੱਕ ਹੋ ਚੁੱਕਿਆ ਹੈ ਲੋਕਾਂ ਦਾ। ਜਿੱਦਣ ਉਹ ਮਰਦੀ ਹੈ, ਉਹਦੇ ਮਰਨ ਤੋਂ ਇੱਕ ਦਿਨ ਪਹਿਲਾਂ ਜਸਟ ਉਹਦੇ ਫੋਲੋਵਰ ਸੀਗੇ 4 ਲੱਖ। ਹੁਣ ਉਹਦੇ ਫੋਲੋਵਰ ਦੇਖਿਓ, ਚਲੋ ਮੈਂ ਤਾਂ ਦੇਖਦਾ ਨਹੀਂ ਹੈਗਾ, ਸੁਣਨ 'ਚ ਗੱਲ ਆਉਂਦੀ ਹੈ, ਹੁਣ ਉਹਦੇ ਮੈਨੂੰ ਲੱਗਦਾ 4.5 ਲੱਖ ਤੋਂ ਵੀ ਟੱਪ ਚੁੱਕੇ ਨੇ।
ਜੀ।
ਤੇ ਉਹ ਕੌਣ ਨੇ? ਉਹ ਵੀ ਤਾਂ ਆਪਣੇ ਲੋਕ ਨੇ।
ਜੇ ਤੁਸੀਂ ਇਹ ਕਹੋ ਕਿ ਮੈਂ ਇੱਕ ਸਿੱਖ ਹੋਣ ਦੇ ਨਾਤੇ ਕਤਲ ਕੀਤਾ, ਮੈਂ ਇੱਕ ਨਿਹੰਗ ਹੋਣ ਦੇ ਨਾਤੇ ਕਤਲ ਕੀਤਾ, ਤਾਂ ਤੁਹਾਨੂੰ ਲੱਗਦਾ ਅੰਤਰਰਾਸ਼ਟਰੀ ਪੱਧਰ ਤੇ, ਦੇਸ਼ ਪੱਧਰ ਤੇ ਸਿੱਖਾਂ ਦੀ ਛਵੀ ਨੂੰ ਵੀ ਢਾਹ ਲੱਗਦੀ ਆ ਵੀ ਸਿੱਖ ਇਹੋ ਜਿਹੇ ਹੁੰਦੇ ਆ ਵੀ ਕਤਲ ਕਰਤਾ?
ਨਹੀਂ, ਮੈਂ ਕਰਨ ਬਾਈ, ਮੈਂ ਇਸ ਚੀਜ਼ ਦੇ ਵਿੱਚ ਨਹੀਂ ਆਉਂਦਾ ਹੈਗਾ ਵੀ ਇਹ ਨਿਹੰਗ ਸਿੰਘ ਨੇ ਕੀਤਾ ਕਤਲ ਕਿ ਕਿਉਂ ਕੀਤਾ। ਮੈਂ ਇਹ ਗੱਲ ਕਹਿਣਾ ਵੀ ਕੋਈ ਆਮ ਬੰਦਾ ਵੀ ਕਰ ਸਕਦਾ ਜਿਹਦੀ ਜ਼ਮੀਰ ਜਾਗਦੀ ਹੈ। ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਮੈਂ ਉਹਦੇ ਰਾਜ ਦੀਆਂ ਕੋਈ ਸਿਫਤਾਂ ਨਹੀਂ ਸੁਣਾਉਣ ਲੱਗਿਆ, ਮੈਂ ਸਿਰਫ ਇਹੀ ਕਹਿਣ ਲੱਗਿਆ ਕਿ ਉਹ ਖੁਸ਼ਹਾਲ ਰਾਜ ਸੀਗਾ।
ਜੀ।
ਆਪਾਂ ਇਹ ਨਾ ਕਹੀਏ ਵੀ ਉਸ ਰਾਜ ਦੇ ਵਿੱਚ ਇਹ ਸੀ, ਐਦਾਂ ਸੀ, ਐਦਾਂ ਸੀ। ਮੈਂ ਸਾਰੇ ਸਿਸਟਮ ਨੂੰ ਇੱਕ ਸਾਈਡ ਤੇ ਕਰਦਾ। ਉਹ ਇੱਕ ਖੁਸ਼ਹਾਲ ਰਾਜ ਸੀ ਜਿਹਦੇ ਵਿੱਚ ਇੱਕ ਮੁਸਲਮਾਨ, ਜਿਹਦੇ ਵਿੱਚ ਇੱਕ ਹਿੰਦੂ, ਜਿਹਦੇ ਵਿੱਚ ਇੱਕ ਈਸਾਈ ਔਰ ਸਿੱਖ ਰਹਿੰਦੇ ਸੀਗੇ, ਔਰ ਸਾਫ ਸੁਥਰਾ ਰਾਜ ਸੀ। ਜੇ ਤੁਸੀਂ ਜੇ ਸੱਭਿਆਚਾਰ ਦੀ ਆਪਾਂ ਤੇ ਉੱਤੇ ਆਈਏ, ਹਾਂਜੀ
ਭਾਈ ਉਸੇ ਰਾਜ ਦੀ ਉਸੇ ਰਾਜ ਦੀ ਇੱਕ ਗੱਲ ਜੇ ਕਰੀਏ, ਜਿਵੇਂ ਤੁਸੀਂ ਕਿਹਾ, ਉਹ ਮਹਾਰਾਜਾ ਰਣਜੀਤ ਸਿੰਘ ਤਾਂ ਆਪ ਨਚਾਰਾਂ ਦੇ ਨਾਲ ਉਹਨੇ ਵਿਆਹ ਵੀ ਕਰਾਏ, ਨਚਾਰਾਂ ਉਦੋਂ ਵੀ ਸੀ।
ਹਾਂਜੀ, ਮੈਂ ਉਸੇ ਗੱਲ ਤੇ ਆਉਣ ਲੱਗਿਆ, ਮੈਂ ਉਸੇ ਗੱਲ ਤੇ ਆਉਣ ਲੱਗਿਆ। ਉਦੋਂ ਜਥੇਦਾਰ ਭਾਈ ਅਕਾਲੀ ਫੂਲਾ ਸਿੰਘ, ਹਾਂਜੀ, ਤੇ ਉਹਨਾਂ ਨੇ ਕੀ ਕਿਹਾ ਸੀ?
ਫੂਲਾ ਸਿੰਘ।
ਕਹਿੰਦਾ ਕਾਣੇ ਨੂੰ ਬੰਨੋ ਇਹਨੂੰ ਇਮਲੀ ਦੇ ਰੁੱਖ ਨਾਲ। ਇਹ ਕਿਹਨੂੰ ਕਿਹਾ ਸੀ? ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਸੀ ਨਾ, ਜਦੋਂ ਉਹਨਾਂ ਨੇ ਬੇਸਬਾਰ ਨਚਾਈਆਂ ਸੀਗੀਆਂ, ਮੁਜਰਾ ਕਰਵਾਇਆ ਸੀ। ਉਹਨਾਂ ਨੂੰ ਠੋਕਣ ਵਾਲੇ ਵੀ ਤਾਂ ਬੰਦੇ ਆਪਣੇ ਸੀਗੇ ਨਾ। ਔਰ ਇੱਕ ਜੇ ਇੱਥੇ ਇੱਕ ਵਿਗੜੀ ਹੋਈ ਬੇਸਬਾ ਔਰਤ ਜਿਵੇਂ ਉਹ ਕੰਚਨ ਕੁਮਾਰੀ, ਉਹ ਸਮਝਾਏ ਤੇ ਸਮਝਦੀ ਨਹੀਂ ਹੈਗੀ, ਔਰ ਕਿੱਥੇ ਇੱਕ ਰਾਜੇ ਨੂੰ ਜਥੇਦਾਰ ਖਿੱਚ ਲੈਂਦਾ ਹੈ ਕਾਣਾ ਸ਼ਬਦ ਬੋਲ ਕੇ।
ਜੀ।
ਔਰ ਉਹ ਨਾਲ ਦੇ ਜਥੇਦਾਰ ਸਾਹਿਬਾਂ ਨੇ ਕਿਹਾ ਵੀ ਚਲੋ ਫਿਰ ਵੀ ਜੇ ਇਹਨਾਂ ਨੇ ਗਲਤੀ ਕੀਤੀ ਹੈ, ਇਹ ਮਾਫੀ ਮੰਗਦੇ ਨੇ, ਵੀ ਛੱਡੋ, ਇਮਲੀ ਦੇ ਰੁੱਖ ਨਾਲ ਬੰਨ ਕੇ ਕੋੜੇ ਮਾਰਨ ਦੀ ਲੋੜ ਨਹੀਂ। ਔਰ ਉਹ ਉਹਨਾਂ ਦੇ ਇੱਕ ਬੋਲ ਦੇ ਉੱਤੇ ਭੱਜਿਆ ਸੀ। ਤੇ ਅੱਜ ਜੇ ਇਹਨਾਂ ਨੂੰ ਵਿਗੜੀਆਂ ਤਿਗੜੀਆਂ ਨੂੰ ਸਮਝਾਉਂਦੇ ਵੀ ਨੇ ਬਾਈ ਜੀ, ਅਸਲ ਦੇ ਵਿੱਚ ਤਾਂ ਇਹ ਪੰਜਾਬ ਦਾ ਇਹ ਕਾਨੂੰਨ ਸੀਗਾ ਉਸ ਟਾਈਮ ਵੀ ਜਿਹੜੇ ਅਰਬ ਦੇਸ਼ਾਂ ਦੇ ਵਿੱਚ ਹੁਣ ਤੁਸੀਂ ਦੇਖੋ ਔਰਤ ਨੂੰ ਪਰਦੇ ਦੇ ਵਿੱਚ ਰੱਖਿਆ ਜਾਂਦਾ। ਹਿੰਦੂਆਂ ਦੀਆਂ, ਬ੍ਰਾਹਮਣਾਂ ਦੀਆਂ ਪੁਰਾਣੀਆਂ ਬਜ਼ੁਰਗ ਦੇਖ ਲਓ, ਔਰਤਾਂ ਦੇਖ ਲਓ, ਤਨ ਢਕੇ ਹੋਏ ਸੀ, ਈਸਾਈਆਂ ਦੇ ਢਕੇ ਹੋਏ ਸੀ, ਮੁਸਲਮਾਨਾਂ ਦੇ ਢਕੇ ਹੋਏ ਸੀ, ਸਿੱਖਾਂ ਦੇ ਢਕੇ। ਆਹ ਹੁਣ ਕੀ ਇਹਨਾਂ ਨੇ ਤਾਂ ਯਾਰ ਨਵਾਂ ਹੀ ਗੰਦ ਪਾਇਆ। ਅੱਛਾ, ਫੇਰ ਇਹ ਦੂਈ ਗੱਲ ਤੇ ਆ ਜਾਂਦੇ ਨੇ, ਸਾਡੇ ਘਰੇ ਜੀ ਖਰਚਾ ਨਹੀਂ ਹੈਗਾ। ਫਿਰ ਖਰਚਾ ਤਾਂ ਮੇਰਾ ਸਾਲਾ ਕਿਸੇ ਦੇ ਘਰ ਵੀ ਨਹੀਂ।
ਜੀ।
ਅੱਜ ਦੇ ਟਾਈਮ 'ਚ ਇੰਨੀ ਮਹਿੰਗਾਈ ਹੋ ਚੁੱਕੀ ਏ, ਜੇ ਤੁਹਾਡਾ ਅੱਜ 20,000 ਨਾਲ ਨਹੀਂ ਸਰਦਾ, ਕੱਲ ਨੂੰ 50 ਨਾਲ ਵੀ ਨਹੀਂ ਸਰਨਾ, ਲੱਖ ਨਾਲ ਵੀ ਨਹੀਂ ਸਰਨਾ। ਤੇ ਇਹਦਾ ਮਤਲਬ ਕਿ ਸਾਰੇ ਜਾਣੇ ਉੱਠ ਕੇ ਗੰਦ ਪਾਉਣ ਲੱਗ ਜਾਣ।
ਜਦੋਂ ਤੁਸੀਂ ਕਹਿੰਦੇ ਹੋ ਕਿ ਸਾਡੇ ਸੱਭਿਆਚਾਰ ਦਾ ਹਿੱਸਾ ਨਹੀਂ, ਔਰਤ ਢੱਕੀ ਹੁੰਦੀ ਹੈ, ਪਰਦੇ ਦੀ ਤੁਸੀਂ ਗੱਲ ਕੀਤੀ, ਮੁਸਲਮਾਨਾਂ 'ਚ ਹੁੰਦਾ, ਸਿੱਖ ਵੀ ਤੁਸੀਂ ਕਿਹਾ ਕਿ ਇਦਾਂ ਨਹੀਂ, ਆਪਣਾ ਚਿਹਰਾ ਵੀ ਨਹੀਂ ਦਿਖਾਉਂਦੀਆਂ ਸੀ ਔਰਤਾਂ ਕਿਸੇ ਸਮੇਂ। ਪਰ ਅੱਜ ਜਦੋਂ 21ਵੀਂ ਸਦੀ ਦੀ ਗੱਲ ਹੁੰਦੀ ਹੈ, ਕੁੜੀਆਂ ਨੂੰ ਵੀ ਪੁੱਛ ਲਓ, ਬਹੁਤ ਸਾਰੀਆਂ ਕੁੜੀਆਂ ਕਹਿਣਗੀਆਂ ਕਿ ਸਾਡੇ ਤੁਸੀਂ ਕੱਪੜਿਆਂ ਤੇ ਕਿਵੇਂ ਗੱਲ ਕਰਦੇ ਹੋ। ਉਦਾਹਰਨ ਦੇ ਤੌਰ ਤੇ ਮੋਹਾਲੀ ਦੇ ਵਿੱਚ ਇੱਕ ਕੋਈ ਜਦੋਂ ਰਿਵਿਊ ਲਿਆ ਗਿਆ ਆਮ ਕੁੜੀਆਂ ਦਾ ਜਿਹੜੀਆਂ ਤੁਰੀਆਂ ਫਿਰਦੀਆਂ ਸੀ ਉੱਥੇ, ਤਾਂ ਉਹਨਾਂ ਨੇ ਕਿਹਾ ਕਿ ਸਾਡੇ ਕੱਪੜਿਆਂ ਉੱਤੇ ਕੌਣ ਹੁੰਦਾ ਕੋਈ ਸਵਾਲ ਚੁੱਕਣ ਵਾਲਾ, ਜੇ ਚੁੱਕੇਗਾ ਤਾਂ ਅਸੀਂ ਉਹਦੇ ਚੰਡ ਕੱਢ ਕੇ ਮਾਰਾਂਗੇ।
ਚਲੋ ਚੰਡ ਮੈਨੂੰ ਨਹੀਂ ਪਤਾ ਵੀ ਉਹਨਾਂ ਨੇ ਕੱਢ ਕੇ ਮਾਰਨੀ ਹੈ ਕਿ ਨਹੀਂ ਮਾਰਨੀ, ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਉਹਨਾਂ ਨੂੰ ਵੀ ਇਹ ਕੋਈ ਸਮਾਂ ਆਉਣਾ ਆ, ਨੀਲਾ ਹੀ ਅਸਮਾਨ ਹੋਊਗਾ, ਨੀਲੇ ਹੀ ਬਾਣੇ ਹੋਣਗੇ।
ਜੀ
ਜੇ ਇਦਾਂ ਦੇ ਕੰਮ ਕਰਨੇ ਆ, ਪੱਟ ਕੱਢ ਕੱਢ ਦਿਖਾਉਣੇ ਆ, ਨੰਗੇ ਢਿੱਡ ਦਿਖਾਉਣਾ ਆ, ਤਾਂ ਇਹ ਪੰਜਾਬ ਤੋਂ ਭਾਈ ਆਉਣ ਵਾਲੇ ਟਾਈਮ 'ਚ ਬਾਹਰ ਚੱਲੂਗਾ ਪੰਜਾਬ ਤੋਂ।
ਜੀ।
ਪੰਜਾਬ 'ਚ ਇਹ ਸਭ ਕੁਝ ਨਹੀਂ ਚੱਲਣਾ ਹੈਗਾ। ਜੇ ਉਹ ਇਹ ਗੱਲ ਕਹਿੰਦੇ ਆ, ਮੈਂ ਨਹੀਂ ਕਹਿੰਦਾ, ਇਹ ਆਉਣ ਵਾਲਾ ਕਾਨੂੰਨ ਦੱਸੂਗਾ, ਇਹ ਸਮਾਂ ਦੱਸੂਗਾ।
ਕਾਨੂੰਨ ਤਾਂ ਆਜ਼ਾਦੀ ਦਿੰਦਾ, ਤੁਸੀਂ ਵੀ ਜੋ ਮਰਜ਼ੀ ਪਾਓ।
ਜੀ ਨਹੀਂ, ਕਾਨੂੰਨ ਹਜੇ ਵਾਲਾ ਇਜਾਜ਼ਤ ਦਿੰਦਾ ਆ, ਜਿਹੜਾ ਸਥੇ ਆ ਕਾਨੂੰਨ ਹੁਣ ਜਿਹੜਾ ਮੌਕੇ ਵਾਲਾ ਆ, ਅੱਗੇ ਪਤਾ ਨਹੀਂ ਕਿਹੜੇ ਕਾਨੂੰਨ ਆਉਣੇ ਆ।
ਜੀ
ਜਿਹੜਾ ਮੈਂ ਕਹਿ ਰਿਹਾ ਵੀ ਨੀਲਾ ਹੀ ਅਸਮਾਨ ਹੋਊਗਾ, ਨੀਲੇ ਹੀ ਬਾਣੇ ਹੋਣਗੇ, ਫਿਰ ਉਦੋਂ ਕੱਢ ਕੇ ਦਿਖਾਉਣ ਨਾ, ਫਿਰ ਉਹਨਾਂ ਦੇ ਮਾਰ ਦਿਓ ਚੰਡ।
ਜੀ
ਮੈਂ ਤਾਂ ਹੁਣ ਕੁਝ ਨਹੀਂ ਕਹਿੰਦਾ, ਮੈਂ ਕਿਹੜਾ, ਮੈਨੂੰ ਕੋਈ ਹੱਕ ਹੀ ਨਹੀਂ ਹੈਗਾ ਮੈਂ ਕਿਸੇ ਨੂੰ ਕਹਾਂ।
ਜੀ।
ਮੈਂ ਤਾਂ ਸਿਰਫ ਇੰਨਾ ਕਰ ਸਕਦਾ ਆ ਵੀ ਜੇ ਕੋਈ ਮੇਰੇ ਘਰ ਦੀ ਧੀ ਭੈਣ ਆ, ਮੈਂ ਤਾਂ ਉਹਦੇ ਗੋ.ਲੀ ਮਾਰ ਦੂੰਗਾ, ਗੱਲ ਤਾਂ ਅਸਲ ਇਹ ਆ। ਤੇ ਜੇ ਮੇਰੇ ਕਿਸੇ ਯਾਰ ਦੋਸਤ ਦੀ ਕੋਈ ਧੀ ਭੈਣ ਆ, ਮੈਂ ਆਪਣੇ ਯਾਰ ਦੋਸਤ ਨੂੰ ਕਹੂੰਗਾ ਵੀ ਯਾਰ ਭੈਣ ਕਿੱਦਾਂ ਦੇ ਕੱਪੜੇ ਪਾਉਂਦੀ ਆ, ਵੀ ਇਹਨੂੰ ਰੋਕ ਲੈ ਯਾਰ। ਜੇ ਉਹ ਨਾ ਰੁਕੂਗਾ, ਮੈਂ ਉਹਦੇ ਨਾਲ ਯਾਰੀ ਛੱਡ ਦੂੰਗਾ।
ਜੀ। ਪਰ ਜਿਵੇਂ ਤੁਸੀਂ ਕਿਹਾ ਕਿ ਜੇ ਮੇਰੇ ਘਰ ਦੀ ਕੋਈ ਐਂ ਕਰੂਗੀ ਮੈਂ ਗੋ.ਲੀ ਮਾਰ ਦੂੰਗਾ, ਪਰ ਇੱਕ ਗੱਲ ਇਹ ਵੀ ਤਾਂ ਹੁੰਦੀ ਹੈ ਕਿ ਪੰਜਾਬੀ ਕਦੇ ਕੁੜੀ ਮਾਰ ਨਹੀਂ ਸੀ, ਇਹ ਤਾਂ ਤੁਸੀਂ ਆਨਰ ਕਿਲਿੰਗ ਦੀ ਗੱਲ ਕਰ।
ਠੀਕ ਹੈ ਨਾ? ਹਾਂ, ਮਾਰ ਦੂੰਗਾ। ਨਹੀਂ, ਕੁੜੀ ਮਾਰ ਤਾਂ ਫਿਰ ਬਾਨਾ ਪੈਂਦਾ ਹੁੰਦਾ ਨਾ।
ਜੀ।
ਜੇ ਫਿਰ ਹੁਣ ਜਦੋਂ ਕੁੜੀ ਨਹੀਂ, ਫਿਰ ਐਵੇਂ ਹੀ ਆ, ਫਿਰ ਪੰਜਾਬੀ ਤਾਂ ਫਿਰ ਪਹਿਲੇ ਸਮੇਂ 'ਚ ਕੁੜੀ ਦੱਬਦੇ ਵੀ ਹੁੰਦੇ ਸੀਗੇ, ਫਿਰ ਉਹ ਕੁੜੀ ਦੱਬ ਵਾਲੇ ਵੀ ਕਹਿ ਲਓ ਉਹਨਾਂ ਨਾਲ ਹੀ।
ਹੂੰ ਜੀ।
ਮੇਰਾ ਕਹਿਣ ਦਾ ਮਤਲਬ ਇਹ ਆ, ਜਿਹੜੀਆਂ ਧੀਆਂ ਹੁੰਦੀਆਂ ਨੇ, ਔਰਤਾਂ ਹੁੰਦੀਆਂ, ਇਹ ਪਰਿਵਾਰਾਂ ਦੀ ਸ਼ਾਨ ਹੁੰਦੀਆਂ ਨੇ। ਇਹਨਾਂ ਦੀਆਂ ਛੀਣੀਆਂ ਮਾਵਾਂ ਦੀ ਕੁੱਖੋਂ ਸ਼ੇਰ ਜਵਾਕ ਜੰਮਣੇ ਹੁੰਦੇ। ਮੈਨੂੰ ਨਹੀਂ ਲੱਗਦਾ ਇਹ ਜਿਹੜੇ ਕੱਢ ਕੱਢ ਕੇ ਆਪਣੇ ਤਨ ਦਿਖਾਉਂਦੀਆਂ, ਇਹਨਾਂ ਦੇ ਢਿੱਡੋਂ ਕੋਈ ਸ਼ੇਰ ਜੰਮੂਗਾ। ਇਹਨਾਂ ਦੇ ਤਾਂ ਸਟੂਲੇ ਜੰਮਣੇ ਆ। ਹਾਂਜੀ। ਤੇ ਦੂਜੀ ਗੱਲ ਮੈਂ ਇੱਕ ਸਾਰੇ ਪੰਜਾਬੀਆਂ ਨੂੰ ਕਹਿਣੀ ਚਾਹੁੰਦਾ, ਮੇਰੇ ਹੱਥ ਬੰਨ੍ਹ ਕੇ ਬੇਨਤੀ ਆ ਕੈਮਰੇ ਸਾਹਮਣੇ, ਉਹ ਭਰਾਵੋ, ਇਹਨੂੰ Kamal Kaur, ਇਹਨੂੰ ਭਾਬੀ ਕਹਿਣਾ ਇੱਕ ਤਾਂ ਬੰਦ ਕਰੋ। ਜੇ ਤੁਹਾਡੀ ਭਾਬੀ ਸੀਗੀ ਭੈਣ, ਇਹਨੂੰ ਪਹਿਲਾਂ ਹੀ ਸਮਝਾ ਲੈਂਦੇ ਆਪਣੇ ਘਰੇ। ਜੇ ਤੁਹਾਡੇ ਭਰਾ ਦੀ ਵਾਈਫ ਹੁੰਦੀ ਹੈ ਭਾਬੀ, ਮੈਨੂੰ ਲੱਗਦਾ ਹਾਂ, ਜੇ ਤੁਹਾਡੇ ਭਰਾ ਦੀ ਇਹ ਘਰ ਦੀ ਸੀ, ਇਹਨੂੰ ਪਹਿਲੇ ਸਮਝਾ ਲੈਂਦੇ, ਭਾਬੀ ਕਹਿਣਾ ਬੰਦ ਕਰੋ।
ਹੂੰ ਜੀ।
ਤੇ ਇਹਦਾ ਮੁੱਦਾ ਵੀ ਛੱਡੋ, ਹੋਰ ਪੰਜਾਬ ਦੇ ਵਿੱਚ ਬਹੁਤ ਮੁੱਦੇ ਨੇ, ਇੱਥੇ ਜ਼ਮੀਨਾਂ ਦੱਬੀਆਂ ਜਾ ਰਹੀਆਂ ਸਰਕਾਰ ਦੇ ਵੱਲੋਂ, ਆਉਣ ਵਾਲੇ ਟਾਈਮ 'ਚ ਬਹੁਤ ਕੁਛ ਆ, ਇਹਨੂੰ ਸਾਈਡ ਤੇ ਕਰੋ। ਉਹ ਤਾਂ ਪਤਾ ਨਹੀਂ ਕਿੱਥੇ ਨਰਕਾਂ ਵਾਲੀ ਲਾਈਨ ਦੇ ਵਿੱਚ ਲੱਗੀ ਹੋਣੀ ਆ।
ਜੀ।
ਉਹਨੂੰ ਪਿੱਛੇ ਵੀ ਅੰਮ੍ਰਿਤਪਾਲ ਵਾਲਾ ਹਜੇ ਡੰਡਾ ਹੀ ਦਿਖਦਾ ਹੋਣਾ, ਛੱਡੋ ਉਹਨੂੰ ਗੱਲ ਨੂੰ।
ਪਰ ਆਪਾਂ ਉਹਨਾਂ ਮਰਦਾਂ ਨੂੰ ਕਦੋਂ ਸਵਾਲ ਕਰਾਂਗੇ ਜਿਹੜੇ ਇਹ ਦੇਖਦੇ ਆ, ਜਿਹੜੇ ਉਹਨਾਂ ਨੂੰ ਵਿਊ ਦਿੰਦੇ ਆ, ਜਿਨ੍ਹਾਂ ਦੇ ਵਿਊ ਨਾਲ ਉਹਨਾਂ ਨੂੰ ਪੈਸੇ ਜਾਂਦੇ ਸੀ, ਜਿਨ੍ਹਾਂ ਪੈਸਿਆਂ ਕਰਕੇ ਉਹ ਇਹ ਕੰਮ ਕਰਦੀਆਂ ਸੀ, ਉਹ ਵੀ ਤਾਂ ਉਹਨਾਂ ਤੇ ਵੀ ਸਵਾਲ ਹੋਣਾ ਚਾਹੀਦਾ।
ਮੈਂ ਮਰਦ ਤਾਂ ਨਹੀਂ ਕਹੂੰਗਾ, ਮੈਂ ਤਾਂ ਉਹਨਾਂ ਨੂੰ ਕੰਜਰ ਦੇ ਲਾਹਨਤ ਤੇ ਕਹੂੰਗਾ।
ਹੂੰ
ਇਹ ਉਹਨਾਂ ਮਰਦਾਂ ਕਰਕੇ ਹੀ ਉਹ ਮਰੀ ਆ ਅੱਜ।
ਜੀ।
ਜੇ ਕਿਤੇ ਇਹੋ ਜਿਹੇ ਮਰਦ ਨੂੰ ਨਾ ਸਿਰੇ ਚੜਾਉਂਦੇ ਤਾਂ ਸ਼ਾਇਦ ਉਹ ਅੱਜ ਜਿਉਂਦੀ ਹੁੰਦੀ।
ਹੂੰ
ਸਹੀ ਹੈ ਨਾ ਗੱਲ? ਬਾਕੀ ਭਾਈ ਸਭ ਦਾ ਆਪਣਾ ਆਪਣਾ ਟੇਸਟ ਆ ਦੇਖਣ ਦਾ।
ਜੀ।
ਕਰਨ ਕੀ ਦੇਖਦਾ ਪਿਆ, ਮੈਂ ਕੀ ਦੇਖਦਾ ਪਿਆ, ਕੀ ਥੋਪ ਰਹੇ ਆਪਾਂ ਆਉਣ ਵਾਲੀ ਪੀੜ੍ਹੀ ਤੇ, ਇਹ ਤਾਂ ਸਮਾਜ ਨੂੰ ਆਪੇ ਸੋਚਣਾ ਪਊਗਾ। ਔਰ ਉਹਨੂੰ ਵੀ ਇਹ ਸੋਚਣਾ ਚਾਹੀਦਾ ਸੀ ਨਾ, ਜਿਹੜੀ ਲੋਕਾਂ ਨੂੰ ਸਵਾਦ ਦੇ ਰਹੀ ਸੀ, ਔਰ ਲੋਕ ਤਾਂ ਲੈ ਰਹੇ ਸੀ, ਪਰ ਹੁਣ ਜਦੋਂ ਡਿੱਗੀ ਦੇ ਵਿੱਚ 4 ਦਿਨ ਬਾਅਦ ਲਾਸ਼ ਮਿਲੀ ਆ, ਤਾਂ ਨਹੀਂ ਸੀ ਨਾ ਲੋਕ ਨਾਲ, 4 ਬੰਦੇ ਹੈ ਨਹੀਂ ਸੀ ਉਹਦੇ ਸੰਸਕਾਰ ਤੇ, ਤੇ 4 ਲੱਖ ਫੋਲੋਵਰ ਫਿਰ ਕਿੱਥੇ ਗਏ?
ਬਹੁਤ ਸਾਰੇ ਜੀ।
ਹੁਣ ਇੱਕ ਸਵਾਲ ਦੂਜੇ ਪਾਸੇ ਇਹ ਵੀ ਖੜਾ ਕੀਤਾ ਗਿਆ ਕੁਝ ਲੋਕਾਂ ਵੱਲੋਂ ਕਿ ਮਹਿਰੋਂ ਆਪ ਤਾਂ ਕਤਲ ਕਰਕੇ ਫਰਾਰ ਹੋ ਗਿਆ, ਦੋ ਬੱਚੇ ਜੇ ਛੋਟੀ ਜਿਹੀ ਉਮਰ ਦੇ ਨਿਹੰਗ ਸੀ ਜਿਨ੍ਹਾਂ ਨੂੰ ਸਾਰੀ ਉਮਰ ਜੇਲ੍ਹ 'ਚ ਧੱਕ ਗਿਆ, ਆਪ ਪਲੈਨਿੰਗ ਕਰਕੇ ਭਗੌੜਾ ਹੋ ਗਿਆ। ਜੇ ਫਿਰ ਐਡਾ ਹੀ ਸਮਾਜ ਵਾਸਤੇ ਕੁਝ ਕਰਨਾ ਸੀ ਤਾਂ ਇੱਥੇ ਹੀ ਰਹਿੰਦਾ, ਫਿਰ ਆਪ ਗ੍ਰਿਫਤਾਰੀ ਦਿੰਦਾ।
ਮੈਂ ਉਹ ਖਾਰਾ ਸਾਹਿਬ ਦੀ ਵੀ ਇੰਟਰਵਿਊ ਦੇਖ ਰਿਹਾ ਸੀਗਾ, ਮੇਰੀ ਉਹਨਾਂ ਦੇ ਗੱਲ ਵੀ ਹੋਈ ਸੀ ਇੱਕ ਵਾਰੀ ਉਹਨਾਂ ਦੇ ਨਾਲ, ਉਹਨਾਂ ਦੇ ਸ਼ਾਇਦ ਬੇਟੇ ਨਾਲ।
ਜੀ ਜੀ ਜੀ
ਉਹ ਦੇਖੋ, ਇਹ ਤਾਂ ਕਾਨੂੰਨੀ ਪ੍ਰਕਿਰਿਆ, ਪਤਾ ਨਹੀਂ ਉਹਨਾਂ ਨੇ ਕਦੋਂ ਬਾਹਰ ਆਉਣਾ ਹੈ ਕਦੋਂ ਨਹੀਂ, ਆਪਾਂ ਕਹਿ ਨਹੀਂ ਸਕਦੇ ਵੀ ਉਹਨਾਂ ਨੇ ਲੰਬੇ ਸਮੇਂ ਵਾਸਤੇ ਰਹਿਣਾ ਹੈ ਜਾਂ ਉਹ ਥੋੜੇ ਸਮੇਂ ਵਾਸਤੇ, ਇਹ ਤਾਂ ਕਾਨੂੰਨ ਨੇ ਤੈਅ ਕਰਨਾ ਹੈ।
ਜੀ। ਪਰ ਮਹਿਰੋਂ ਦੇ ਭੱਜਣਾ ਨੂੰ ਮਹਿਰੋਂ ਭਗੌੜਾ ਹੋਇਆ।
ਬਾਕੀ ਭਾਈ ਹਾਂਜੀ, ਮੈਂ ਉਹੀ ਗੱਲ ਕਰਦਾ ਆ, ਜਿਵੇਂ ਉਹਨੇ ਆਪਣੇ ਮਹਿਰੋਂ ਨੇ ਲਾਈਵ ਦੇ ਵਿੱਚ ਵੀ ਬਾਈ ਨੇ ਇਹ ਗੱਲ ਕਹੀ ਹੈ ਵੀ ਜੇ ਮੈਂ ਹੁਣ ਇਸ ਪਾਸੇ ਨੂੰ ਤੁਰਿਆ ਹੋਇਆ ਤਾਂ ਮੈਂ ਫਿਰ ਪੰਜ ਸੱਤ ਹੋਰ ਰੋੜ ਕੇ ਜਾਊਂਗਾ, ਮੈਂ ਇਦਾਂ ਦਾ ਚੱਲਿਆ ਨਹੀਂ ਹੈਗਾ। ਬਾਕੀ ਭਾਈ ਉਹ ਅਗਲੇ ਦੀ ਸੋਚਣੀ ਆ, ਜੇ ਉਹ 'ਚ ਜ਼ਰੂਰਤ ਸੀਗੀ ਉਹਨੇ ਕਰ ਲਿਆ।
ਜੀ
ਜੇ ਇਹ 'ਚ Kamal Kaur ਨੇ ਪਹਿਲਾਂ ਮਾਫੀ ਮੰਗੀ ਵੀ ਮੈਂ ਬਾਬਾ ਜੀ ਇਦਾਂ ਦੇ ਕੰਮ ਨਹੀਂ ਕਰਦੀ, ਅਗਲੀ ਨੇ ਵੀ ਆਪਣੀ ਜੁਰਤ ਦਿਖਾਈ, ਲੱਗੀ ਰਹੀ, ਉਹਦਾ ਉਹਨੂੰ ਖਾਮਿਆਜਾ ਭੁਗਤਣਾ ਪਿਆ।
ਜੀ।
ਮੈਂ ਗੱਲ ਇਹ ਲੋਕਾਂ ਦੀ ਕਰਦਾ ਆ ਵੀ ਇਹਨਾਂ ਨੂੰ ਭਾਈ ਸਿਰੇ ਚੜਾਉਣ ਦੀ ਕੋਈ ਬਹੁਤੀ ਲੋੜ ਨਹੀਂ ਹੈਗੀ, ਨਹੀਂ ਤਾਂ ਆਹ ਹੁਣ ਦੇਖ ਲਓ। ਅੱਛਾ, ਹੁਣ ਸਰਕਾਰ ਸਿਕਿਉਰਟੀਆਂ ਦੇ ਰਹੀ ਹੈ, ਚੰਗੇ ਬੰਦਿਆਂ ਨੂੰ ਕੋਈ ਸਿਕਿਉਰਿਟੀ ਨਹੀਂ ਹੈ।
ਹੂੰ ਜੀ।
ਚੰਗੇ ਬੰਦਿਆਂ ਨੂੰ ਤਾਂ ਇੱਥੇ ਸਾਡੇ ਵਰਗਾ ਕੋਈ ਗਨ ਦਾ ਲਾਇਸੈਂਸ ਲੈਣ ਚੱਲ ਜੇ ਸਾਨੂੰ ਮਿਲਦਾ ਨਹੀਂ ਹੈਗਾ, ਨਹੀਂ ਦਿੰਦੇ ਹੈਗੇ। ਹੁਣ ਉੱਪਰ ਤੱਕ ਸਿਫਾਰਿਸ਼ ਪਾਓ ਮਿਲ ਜਾਂਦਾ ਆ, ਤੇ ਇਹਨਾਂ ਨੂੰ ਕਾਹਦੇ ਵਾਸਤੇ ਗਨਮੈਨ ਦਿੱਤੇ ਹੋਏ ਨੇ?
ਜੀ
ਮੈਂ ਹੈਰਾਨ ਆ, ਜਿਹੜਾ ਪੰਜਾਬ ਦੇ ਬਾਰੇ ਬੋਲਦਾ ਆ ਗੰਦਮੰਦ, ਉਹਨੂੰ ਸਿਕਿਉਰਟੀਆਂ ਆ। ਇਹ ਤਾਂ ਫਿਰ ਅੰਗਰੇਜ਼ਾਂ ਵਾਲਾ ਹੀ ਕੰਮ ਹੋ ਗਿਆ ਨਾ ਕਿ ਜਿਹੜਾ ਸਾਡੇ ਸਿੱਖਾਂ ਦੇ ਖਿਲਾਫ ਜਿਹੜਾ ਬੋਲੂਗਾ, ਕਿਸੇ ਵੀ ਕਮਿਊਨਿਟੀ ਦੇ ਖਿਲਾਫ, ਉਹਨੂੰ ਸਰਕਾਰ ਆਪੇ ਜਮਾਈਆਂ ਵਾਂਗੂ ਰੱਖੂਗੀ, ਤੇ ਦੂਜੇ ਤੁਹਾਡੇ ਮੇਰੇ ਵਰਗੇ ਬਸ ਸੜਕਾਂ ਤੇ।
ਜੀ, ਕਿਉਂਕਿ ਮਹਿਰੋਂ ਦੇ ਭਗੌੜਾ ਹੋਣ ਨੂੰ ਤੁਸੀਂ ਆਖਿਆ ਕਿ ਚਲੋ ਉਹ ਕਹਿ ਰਿਹਾ ਕਿ ਮੈਂ ਜੇਲ੍ਹ ਤਾਂ ਜਾਣਾ ਹੀ ਆ, ਮੈਂ ਹੋਰ ਵੀ ਕਾਰਵਾਈਆਂ ਪਾ ਕੇ ਜਾਊਂਗਾ, ਸ਼ਾਇਦ ਇਹ ਕਾਰਨ ਹੋ ਸਕਦਾ ਕਿ ਉਹ ਭੱਜਿਆ। ਪਰ ਹੁਣ ਦੂਜੇ ਸਵਾਲ ਇਹ ਵੀ ਖੜਾ ਹੁੰਦਾ ਨਾ ਵੀ ਦੁਬਈ ਕਿਹੜਾ ਉਹਦਾ ਕੋਈ ਚਾਚਾ ਮਾਮਾ ਤਾਇਆ ਰਹਿੰਦਾ ਸੀ। ਉਹ ਗੈਂਗਸਟਰਾਂ ਨਾਲ ਉਹਦੇ ਕਨੈਕਸ਼ਨ ਨੂੰ ਲੈ ਕੇ ਬਹੁਤ ਸਵਾਲ ਹੋ ਰਿਹਾ ਕਿ ਗੈਂਗਸਟਰ ਹੈ ਉਹ ਤੇ ਉਹਨੇ ਉਹੀ ਕੰਮ ਕੀਤਾ ਜੋ ਗੈਂਗਸਟਰ ਕਰਦੇ ਨੇ। Kamal Kaur ਦੇ ਫੋਨਾਂ ਦੇ ਵਿੱਚ ਉਹਦੇ ਖਿਲਾਫ ਕੋਈ ਰਾਜ ਸੀ ਜਿਨ੍ਹਾਂ ਨੂੰ ਲੈ ਕੇ ਉਹ ਭਗੌੜਾ ਹੋ ਗਿਆ?
ਬਾਈ ਜੀ, ਗੈਂਗਸਟਰਾਂ ਵਾਲੀ ਤਾਂ ਤੁਸੀਂ ਗੱਲ ਛੱਡ ਦਿਓ, ਇੱਥੇ ਅੱਜ ਨਾ ਕਿਸੇ ਨੂੰ 10 ਬੰਦੇ ਇਕੱਠੇ ਹੋ ਕੇ ਨਾ ਇੱਕ ਦੇ ਚਪੇੜਾਂ ਮਾਰ ਦੋ, ਦੂਜੇ ਦਿਨ ਉਹਨੂੰ ਉਹ ਗੈਂਗਸਟਰ ਹੀ ਬਣ ਜਾਂਦਾ ਹੈ।
ਜੀ।
ਪਹਿਲੀ ਗੱਲ ਤਾਂ ਇਹ ਆ, ਉਹ ਭਾਈ ਜੋ ਉਹਨੇ ਕੀਤਾ ਆ, ਉਹ ਮੈਨੂੰ ਤਾਂ ਲੱਗਦਾ ਆ, ਮੈਂ ਹੁਣ ਇਸ ਦੇ ਉੱਤੇ ਨਾ ਕੋਈ ਹੋਰ ਮੇਰੀ ਲੰਬੀ ਜ਼ਬਾਨ ਖੁੱਲ ਜਾਵੇ, ਫਿਰ ਲੋਕੀ ਬਹੁਤੇ ਤੰਗ ਹੁੰਦੇ ਆ।
ਹੂੰ
ਜੋ ਉਹਨੇ ਕੀਤਾ ਆ, ਪੰਜਾਬ ਪੰਜਾਬੀਅਤ ਨੂੰ ਜੋ ਸ਼ੋਭਦਾ ਸੀ ਉਹਨੇ ਉਹੀ ਕੀਤਾ ਆ। ਤੁਸੀਂ 95% ਲੋਕਾਂ ਦੇ ਵਿਊ ਲੈ ਲਓ, ਉਹਨੇ ਜੋ ਕੀਤਾ ਆ ਉਹ ਸਹੀ ਕੀਤਾ। ਉਹ ਕੌਮੀਅਤ ਨੂੰ ਜੋ ਭਾਉਂਦਾ ਸੀ ਉਹਨੇ ਉਹ ਕਰਿਆ। ਕੱਲ ਨੂੰ ਉਹਨੂੰ ਗੈਂਗਸਟਰ ਕਹਿ ਦੇਣਾ, ਅੱਤਵਾਦੀ ਕਹਿ ਦੇਣਾ, ISI ਦਾ ਬੰਦਾ ਕਹਿ ਦੇਣਾ, ਜੋ ਮਰਜ਼ੀ ਕਹਿ ਦੇਣਾ, ਇਹ ਤਾਂ ਉਹ ਕਹਿਣਾ ਹੀ ਹੈ, ਇਹ ਤਾਂ ਤੁਹਾਨੂੰ ਪਤਾ ਹੀ ਹੈ।
ਹੂੰ
ਮੈਂ ਕੋਈ ਇਸ ਬਾਰੇ ਬਹੁਤਾ ਨਹੀਂ ਕਹਿਣਾ ਚਾਹੁੰਦਾ ਵੀ ਉਹਨੂੰ ਐ ਕਿਉਂ ਕਹਿੰਦੇ ਆ। ਗੈਂਗਸਟਰਾਂ ਨਾਲ ਬਾਈ ਲਿੰਕ ਹੁੰਦੇ ਤਾਂ ਫਿਰ ਉਹਨੇ ਫਿਰ ਆਪ ਹੀ ਕਿਉਂ ਕਰਨਾ ਸੀ ਕੰਮ, ਫਿਰ ਤਾਂ ਕਿਸੇ ਕੋਲੋਂ ਵੀ ਕਰਵਾ ਸਕਦਾ ਸੀਗਾ।
ਉਹਦੀ ਇੱਕ ਆਡੀਓ ਵੀ ਸੀ ਨਾ ਪੁਰਾਣੀ, ਤੁਹਾਨੂੰ ਚੇਤਾ ਹੋਏਗਾ, ਜਦੋਂ ਜੌਨੀ ਬਾਬੇ ਨੇ ਇੱਕ ਆਡੀਓ ਉਹਦੀ ਲੀਕ ਕੀਤੀ ਸੀ, ਉਹਦੇ ਵਿੱਚ ਮਹਿਰੋਂ ਆਪ ਕਹਿ ਰਿਹਾ ਸੀ ਕਿ ਮੇਰੇ ਘਰੇ ਫਲਾਣਾ ਗੈਂਗਸਟਰ ਕਿਸੇ ਵੇਲੇ ਸ਼ਰਨ ਲੈਂਦਾ ਰਿਹਾ, ਮੇਰੇ ਨਾਲ ਰਹਿੰਦੇ ਰਹੇ ਆ। ਉਹ ਇੱਕ ਕਨੈਕਸ਼ਨ ਤਾਂ ਉੱਥੇ ਵੀ ਸਾਬਤ।
ਚਲੋ ਜੇ ਆਪਾਂ ਸਮਾਜ ਦੇ ਵਿੱਚ ਵਿਚਰਦੇ ਹਾਂ, ਚੰਗੇ ਮਾੜੇ ਬੰਦੇ ਤਾਂ ਹਰੇਕ ਨੂੰ ਮਿਲਦੇ ਹੀ ਆ, ਮੈਨੂੰ ਵੀ ਮਿਲਦੇ ਹੋਣਗੇ, ਤੁਹਾਨੂੰ ਵੀ ਮਿਲਦੇ ਹੋਣਗੇ।
ਜੀ।
ਹੁਣ ਅੱਜ ਮੈਂ ਬੈਠਾ ਇੱਕ ਭਗਤ ਜਿਹਾ ਬੰਦਾ ਬਣ ਕੇ ਤੁਹਾਡੇ ਅੱਗੇ, ਤੇ ਕੱਲ ਨੂੰ ਮੈਂ ਇਹੋ ਜਿਹਾ ਕੱਬਾ ਜਿਹਾ ਬਣ ਜਾਵਾਂ ਤੇ ਫਿਰ ਲੋਕੀ ਕੀ ਕਹਿਣਗੇ ਤੁਹਾਨੂੰ ਵੀ ਕੱਲ ਤਾਂ ਬਾਜਵਾ ਇਹਦੇ ਵੀ ਤੁਹਾਡੇ ਕਰਨ ਦੇ ਵੀ ਲਿੰਕ ਹੈਗੇ ਆ ਗੈਂਗਸਟਰਾਂ ਨਾਲ।
ਹੂੰ ਹੂੰ
ਆਉਣ ਵਾਲਾ ਟਾਈਮ ਤੈਅ ਕਰਦਾ ਹੁੰਦਾ ਕੀ ਹੁੰਦਾ ਬੰਦਾ ਕੀ ਨਹੀਂ।
ਜੀ।
ਬਾਕੀ ਭਾਈ ਮੈਂ ਤਾਂ ਕਹਿੰਦਾ ਵੀ ਉਹਨੇ ਠੀਕ ਕਰਿਆ। ਹਾਂ, ਦੂਜਿਆਂ ਨੂੰ ਸੁਧਰ ਜਾਣਾ ਚਾਹੀਦਾ ਆ, ਨਹੀਂ ਤਾਂ ਫਿਰ ਲਾਸ਼ ਨੂੰ ਵੀ ਐਂਬੂਲੈਂਸ 'ਚ ਨਹੀਂ ਵਾੜਦੇ ਹੁੰਦੇ, ਅਗਲਾ ਕਹਿੰਦਾ ਵੀ ਸਮੈਲ ਬਹੁਤ ਆਉਂਦੀ।
ਜੀ। ਤਾਂ ਇੱਕ ਜਿਵੇਂ ਮੈਂ ਕਿਹਾ ਕਿ ਬਾਹਰ ਇੱਕ ਛਵੀ ਬਣਦੀ ਹੈ, ਜਦੋਂ ਇੱਕ ਮੇਰੇ ਤੁਹਾਡੇ ਵਰਗਾ ਕੋਈ ਕਤਲ ਕਰਦੇ ਉਹ ਗੱਲ ਵੱਖਰੀ ਹੋ ਜਾਂਦੀ ਹੈ। ਜਦੋਂ ਇੱਕ ਬੰਦਾ ਕਹਿੰਦਾ ਕਿ ਮੈਂ ਬਾਣੇ ਦੇ ਵਿੱਚ ਆ, ਮੈਂ ਸਿੱਖ ਆ, ਮੈਂ ਨਿਹੰਗ ਆ, ਮੈਂ ਕਤਲ ਕੀਤਾ, ਤਾਂ ਉਹ ਇੱਕ ਤਸਵੀਰ ਵੱਖਰੀ ਜਾਂਦੀ ਹੈ। ਜਿਵੇਂ ਮੀਕਾ ਸਿੰਘ ਬੋਲੇ, ਉਹ ਕਹਿੰਦੇ ਕਿ ਮੈਨੂੰ ਤੇਰੇ ਸਿੰਘ ਹੋਣ ਤੇ ਲਾਹਨਤ ਹੈ, ਤੂੰ ਸਿੰਘ ਕਦੀ ਜਨਾਨੀਆਂ ਤੇ ਵਾਰ ਨਹੀਂ ਕਰਦੇ। ਬਾਲੀਵੁੱਡ ਦੇ ਗਾਇਕ ਮੀਕਾ ਸਿੰਘ ਉਹ ਬੋਲੇ ਨੇ, ਪੰਜਾਬੀ ਨੇ ਮੂਲ ਦੇ, ਮੀਕਾ ਸਿੰਘ ਲਾਉਂਦੇ ਨੇ ਮਗਰ ਆਪਣੇ।
ਛੱਜ ਤਾਂ ਬੋਲੇ ਸਾਲੀ ਸ਼ਾਨ ਨਹੀਂ ਕਿਉਂ ਬੋਲੇ? ਜਿਹੜਾ ਆਪ ਟੋਪੀ ਪਾ ਕੇ ਸਟੂਲੇ ਵਾਂਗੂ ਇੱਧਰ ਨੂੰ ਸਾਈਡ ਜੇ ਨੂੰ ਗੱਲਾਂ ਕਰਦਾ ਆ, ਉਹਦਾ ਕੀ ਹੱਕ ਬਣਦਾ ਆ? ਉਹਦੀ ਸਾਲੇ ਦੀ ਦੇਣ ਕੀ ਆ ਪੰਜਾਬ ਨੂੰ? ਪਹਿਲਾਂ ਮੈਨੂੰ ਇਹ ਤਾਂ ਦੱਸੇ ਵੀ ਤੇਰੀ ਕਿਹੜੀ ਦੇਣ ਆ? ਉਹਨੇ ਤਾਂ ਚਲੋ ਜੋ ਉਹ ਚ ਜ਼ਰੂਰਤ ਸੀ ਉਹਨੇ ਕਰਤਾ। ਵੀ ਤੂੰ ਹੁਣ ਜਿਹੜਾ ਇੱਕ ਬੰਦਾ ਫਲੋਪ ਹੋ ਜਾਂਦਾ, ਉਹ ਕੋਈ ਮੁੱਦਾ ਮਾੜਾ ਜਿਹਾ ਦੇਖ ਲੈਂਦਾ, ਉਹਨੂੰ ਚੱਕ ਲੈਂਦਾ, ਵਾਹ ਏਦਾਂ ਤਾੜੀਆਂ ਮਾਰੇ, ਮੈਂ ਵੀ ਦੇਖੀ ਵੀਡੀਓ।
ਹੂੰ।
ਫਿਰ ਉਹਦੀ ਵੀ ਕੀ ਦੇਣਾ ਪੰਜਾਬ ਨੂੰ ਵੀ ਤੂੰ ਹੀ ਕੁਝ ਕਰਕੇ ਦਿਖਾ ਦੇ ਜੇ ਤੇਰੀਆਂ ਇਹ ਸਾਰੀਆਂ ਭੈਣ ਨੇ। ਅੱਛਾ ਮੇਰੀ ਗੱਲ ਸੁਣੋ, ਰਾਖੀ ਸਾਵੰਤ, ਜੇ ਹੁਣ ਤੁਸੀਂ ਮੀਕੇ ਦੀ ਗੱਲ ਛੇੜੇ ਲਈ ਆ, ਰਾਖੀ ਸਾਵੰਤ ਜਿਹਨੂੰ ਹੌਟ ਗਰਲ ਕਹਿੰਦੇ ਹੁੰਦੇ ਆ, ਕਹਿੰਦੇ ਹੁੰਦੇ ਸੀ ਜਾਂ ਕੁਝ ਵੀ ਲਾ ਲਓ, ਮੈਨੂੰ ਸਾਲੇ ਮੇਰੇ ਦੰਦ ਨਿਕਲਦੇ ਆ।
ਜੀ। ਹੂੰ। ਹੂੰ।
ਤੇ ਉਹਦੇ ਨਾਲ ਇਹਨੇ ਕੀ ਸਲੂਕ ਕੀਤਾ ਸੀ? ਕੋਰਟਾਂ ਕਚਹਿਰੀਆਂ ਧੱਕੇ ਖਾਂਦਾ ਰਿਹਾ। ਫਿਰ ਜੇ ਤੇਰੀਆਂ ਇਹੋ ਜਿਹੀਆਂ ਨਚੜੀਆਂ ਤੇਰੀਆਂ, ਹੁਣ ਤੈਨੂੰ ਜੇ ਤਰਸ ਆਉਂਦਾ ਤਾਂ ਫਿਰ ਉਹ ਵੀ ਤਾਂ ਤੇਰੀ ਭੈਣ ਹੀ ਸੀ, ਉਹਦੇ ਨਾਲ ਤੂੰ ਕੀ ਕੀਤਾ ਸੀ?
ਜੀ। ਹੂੰ।
ਵੀ ਤੂੰ ਕਿਉਂ ਬੋਲਦਾ ਆ? ਜਿਹੜਾ ਹੈ ਹੀ ਬੰਦਾ ਪੰਜਾਬ ਤੋਂ ਬਾਹਰ, ਪਤਾ ਨਹੀਂ ਉਹਨੇ ਕਦੇ ਆਉਣਾ ਕਦੇ ਨਹੀਂ ਆਉਣਾ, ਜਿਨ੍ਹਾਂ ਦੀ ਕੋਈ ਦੇਣ ਨਹੀਂ, ਜਿਹੜੇ ਕਿਸਾਨੀ ਮੋਰਚੇ ਵਾਰੀ ਨਹੀਂ ਬੋਲੇ, ਇਹਨਾਂ ਦੇ ਮੈਂ ਹੁਣ ਕੀ ਬੋਲਾਂ, ਛੱਡੋ।
ਹੂੰ।
ਹਾਂਜੀ।
ਇੱਕ ਜਿਵੇਂ ਕੌਰ ਲਫ਼ਜ਼ ਨੂੰ ਲੈ ਕੇ, ਕਿਉਂਕਿ ਗੁਰੂ ਸਾਹਿਬਾਨ ਦਾ ਬਖਸ਼ਿਆ ਹੋਇਆ ਸਿੰਘ ਤੇ ਕੌਰ, ਤਾਂ ਕੰਚਨ ਕੁਮਾਰੀ Kamal Kaur ਬਣ ਗਈ, ਇਸ ਉੱਤੇ ਵੀ ਵਿਵਾਦ ਹੁਣ ਤੱਕ ਜਾਰੀ ਹੈ।
ਜੀ,
ਬਹੁਤ ਸਾਰੀਆਂ ਹੋਰ ਵੀ ਨੇ, ਇੱਕ ਮੀਤੀ ਕਲੇਰ ਨਾਮ ਹੈ, ਇੱਕ ਹੋਰ ਕੁੜੀਆਂ ਇਹੋ ਜਿਹੀਆਂ ਕਈ ਨੇ ਜਿਨ੍ਹਾਂ ਨੇ ਪੰਜਾਬੀ ਨਾਂ ਰੱਖੇ ਹੋਏ ਨੇ। ਇਹ ਵਰਤਾਰੇ ਨੂੰ ਕਿਵੇਂ ਦੇਖਦੇ?
ਇੱਕ ਇਹੀ ਤਾਂ ਕਮਿਊਨਿਟੀ ਬਚੀ ਸੀਗੀ ਇਸ ਸਾਈਡ ਨੂੰ ਲੈ ਕੇ।
ਜੀ।
ਸਰਕਾਰ ਦੀਆਂ ਜਿਹੜੀਆਂ ਸਮੇਂ ਦੀਆਂ ਹਕੂਮਤਾਂ ਹੁੰਦੀਆਂ ਨਾ ਬਾਈ ਜੀ, ਇਹਨਾਂ ਦੇ ਵੀ ਜਿਵੇਂ ਸਿੱਧੇ ਨਹੀਂ ਤਾਂ ਸਿੱਧੇ ਤਰੀਕੇ ਨਾਲ ਜਿਵੇਂ ਮਰਜ਼ੀ ਇਹਨਾਂ ਨੇ ਕਿਸੇ ਕੌਮ ਨੂੰ ਬਦਨਾਮ ਕਰਨਾ ਹੁੰਦਾ। ਉਹ ਜਿਹੜੀ ਤੁਸੀਂ ਨਾਂ ਲਿਆ, ਮੈਂ ਨਹੀਂ ਨਾਂ ਲੈਣਾ ਆਪਣੀ ਜ਼ਬਾਨ ਤਾਂ ਉਹਦਾ, ਉਹ ਦਿੱਲੀ ਦੀ ਹੈ ਕੁੜੀ, ਉਹਦੇ ਪਿੱਛੇ ਤਾਂ ਪਤਾ ਨਹੀਂ ਕੀ ਲੱਗਦਾ, ਉਹਨੇ ਕਲੇਰ ਗੋਤ ਲਾ ਲਈ ਹਨਾ।
ਹੂੰ। ਉਹ ਵੀ ਪ੍ਰਵਾਸੀ ਹੈ, ਯਾਨੀ ਕਿ ਭਈਆ ਰਾਣੀ ਜਿਵੇਂ ਕਹਿ ਲਈਏ,
ਹਾਂਜੀ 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 ਹਾਂਜੀ, ਜਿਵੇਂ ਮਰਜ਼ੀ ਕਹਿ ਲਓ, ਪ੍ਰਵਾਸੀ ਹੈ। ਤੇ ਇਹ ਜਿਹੜੀ ਇਹਨੇ Kamal Kaur ਲਾਇਆ ਹੋਇਆ ਸੀ, ਮਤਲਬ ਕਿ ਉਸ ਚੀਜ਼ ਨੂੰ ਆਪਾਂ ਜ਼ਿਆਦਾ ਪ੍ਰਫੁੱਲਤ ਕਰਨਾ ਆ ਵੀ ਜਿਹੜੀ ਇਸ ਖਿੱਤੇ ਨੂੰ ਭਾਉਂਦੀ ਹੈ। ਜਾਂ ਹੁਣ ਤੁਸੀਂ ਦੇਖ ਲਓ ਅੱਗੇ ਆ ਸਟੂਲੇ ਵੀ ਟੈਂਪੂ ਵੀ ਬਣ ਰਹੇ ਨੇ, ਉਹਨਾਂ ਨੇ ਵੀ ਪਿੱਛੇ ਪਹਿਲਾਂ ਚਾਹੇ ਨਾਂ ਜਿਹੜਾ ਮਰਜ਼ੀ ਹੋਵੇ, ਪਰ ਉਹਨਾਂ ਨੇ ਸਿੰਘ ਨਾਂ ਹੁਣ ਪਿੱਛੇ ਜ਼ਰੂਰ ਲਾਉਣਾ ਹੈ।
ਕਿਉਂਕਿ ਉਹਨਾਂ ਨੂੰ ਲੱਗਦਾ ਇਹ ਵਿਕਦਾ, ਦੁਨੀਆ ਇਹਨਾਂ ਨੂੰ ਇਦਾਂ ਦੇਖਣਾ ਚਾਹੁੰਦੀ ਆ, ਕਿਉਂਕਿ ਇਹ ਇਦਾਂ ਦਿਖਦੇ ਨਹੀਂ, ਇਹ ਇਦਾਂ ਹੈ ਨਹੀਂ
ਵਿਕਦਾ ਆ, ਦੁਨੀਆ ਦੇਖਣਾ ਚਾਹੁੰਦੀ ਹੈ ਇਸ ਤਰ੍ਹਾਂ, ਤੇ ਸਰਕਾਰਾਂ ਦਿਖਾਉਣੀਆਂ ਚਾਹੁੰਦੀਆਂ ਨੇ ਉਸ ਤਰ੍ਹਾਂ।
ਜੀ।
ਇਹ ਬਹੁਤ ਵੱਡੀ ਗੱਲ ਹੈ ਇਹਦੇ ਵਿੱਚ।
ਕਿਉਂਕਿ ਸ਼ਾਇਦ ਹੀ ਕੋਈ ਸੱਚੀ ਪੰਜਾਬ ਦੀ ਧੀ ਹੋਏਗੀ ਜਿਹਦੇ ਨਾਮ ਅਗਰ ਕੌਰ ਵੀ ਲੱਗਦਾ ਹੋਏਗਾ ਤਾਂ ਉਹ ਇਹੋ ਜਿਹੇ ਕੰਮ ਕਰਦੀ ਹੋਊਗੀ। ਤਾਂ ਉਹ ਜਿਹੜੀ ਦੁਨੀਆ ਉਹ ਸ਼ਾਇਦ ਇਹ ਤਸਵੀਰ ਨੂੰ ਦੇਖਣਾ ਪਸੰਦ ਕਰਦੀ ਹੈ ਇਦਾਂ, ਤਾਂ ਕਰਕੇ ਇਹ ਲਾਇਆ ਜਾਂਦਾ।
ਮੈਨੂੰ ਤਾਂ ਬਾਈ ਜੀ ਇਹ ਜੇ ਮੇਰੇ ਤੋਂ ਪੁੱਛਦੇ ਹੋ ਤਾਂ ਇਹਦੇ ਵਿੱਚ ਬਾਈ ਵੱਡੀਆਂ ਵੱਡੀਆਂ ਏਜੰਸੀਆਂ ਦੇ ਹੱਥ ਹੁੰਦੇ ਆ ਇਹਨਾਂ ਕੰਮਾਂ ਦੇ ਵਿੱਚ।
ਜੀ।
ਇਹਨਾਂ ਨੂੰ, ਇਹਨਾਂ ਨਚੜੀਆਂ ਨੂੰ, ਇਹਨਾਂ ਨੂੰ ਪ੍ਰਫੁੱਲਤ ਕਰਨ ਲਈ ਇੱਕ ਖਿੱਤੇ ਦੇ ਵਿੱਚ ਨੌਜਵਾਨੀ ਨੂੰ ਜਿਵੇਂ ਨਸ਼ੇ ਦੇ ਵਿੱਚ ਲਾਇਆ ਜਾ ਰਿਹਾ, ਇਹ ਵੀ ਇੱਕ ਤਰ੍ਹਾਂ ਦਾ ਨਸ਼ਾ ਹੀ ਹੈ। ਜੇ ਐਦਾਂ ਨਹੀਂ ਤਾਂ ਐਦਾਂ, ਟੇਢੀ ਉਂਗਲੀ ਨਾਲ ਘਿਓ ਕੱਢ ਲਓ, ਜੇ ਸਿੱਧੀ ਨਾਲ ਨਹੀਂ ਨਿਕਲਦਾ। ਇਹ ਸਾਰਾ ਕੁਝ ਤਾਮਾ ਝਾਮਾ ਰਲਿਆ ਮਿਲਿਆ ਹੁੰਦਾ ਆ। ਅਦਰਵਾਈਜ਼ ਗਵਰਨਮੈਂਟ ਨੂੰ ਪਹਿਲਾਂ ਵੀ ਤਾਂ ਪਤਾ ਹੀ ਸੀ, ਉਦੋਂ ਵੀ ਤਾਂ ਅੱਖਾਂ ਨਹੀਂ ਖੁੱਲੀਆਂ ਹੈਗੀਆਂ ਜਦੋਂ ਹੁਣ ਕਾਨੂੰਨ ਬਣਾ ਰਹੇ ਨੇ ਵੀ ਭਾਈ ਜਿਹੜਾ ਗੰਦ ਪਾਊਗਾ ਸੋਸ਼ਲ ਮੀਡੀਆ ਤੇ ਉਹਨੂੰ ਬਣਦੀ ਧਾਰਾ ਲੱਗੂਗੀ ਤੇ ਕਾਨੂੰਨੀ ਕਾਰਵਾਈ ਹੋਊਗੀ। ਪਹਿਲਾਂ ਵੀ ਤਾਂ ਇਹ ਸਭ ਕੁਝ ਹੋ ਹੀ ਸਕਦਾ ਸੀ।
ਜੀ।
ਹੋਰ ਨਹੀਂ ਤਾਂ ਹੋਰ ਆ, ਜਿਹੜੇ ਮੀਕੇ ਵਰਗੇ ਕਹਿੰਦੇ ਪਏ ਨੇ, ਹੁਣ ਰੌਲਾ ਪਾਉਂਦੇ ਨੇ, ਉਹ ਸ਼ਾਇਦ ਇਹ ਕਾਨੂੰਨ ਪਹਿਲਾਂ ਬਣਾਏ ਹੁੰਦੇ ਤਾਂ ਸ਼ਾਇਦ ਉਹਦੀ ਭੈਣ ਦੀ ਜਾਨ ਬਚ ਜਾਂਦੀ, ਕੰਚਨ ਕੁਮਾਰੀ ਦੀ।
ਪਰ ਕਾਨੂੰਨ ਤਾਂ ਇੱਕ ਇਹ ਵੀ ਲਿਆਂਦਾ ਉਹਨਾਂ ਨੇ ਕਿ ਜਿਹੜੇ ਖੁੱਲ੍ਹ ਕੇ ਇਸ ਕਤਲ ਦੀ ਹਮਾਇਤ ਕਰ ਰਹੇ ਆ ਜਾਂ ਮਹਿਰੋਂ ਦੀ ਹਮਾਇਤ ਕਰ ਰਹੇ ਆ, ਉਹ ਵੀ ਗਲਤ ਹੈ। ਸਮੁੱਚੇ ਤੌਰ ਤੇ ਤੁਸੀਂ ਕਤਲ ਨੂੰ ਕਿਵੇਂ ਸਹੀ ਠਹਿਰਾ ਸਕਦੇ ਹੋ? ਉਹਨਾਂ ਉੱਤੇ ਵੀ ਕਾਰਵਾਈ ਦੀ ਗੱਲ ਆਖੀ ਗਈ, ਕੁਝ ਖਾਤੇ ਬਲੌਕ ਵੀ ਕੀਤੇ ਗਏ।
ਮੈਂ ਇਹ ਬਾਈ ਜੀ ਤੁਹਾਡੇ ਨਾਲ ਪਹਿਲਾਂ ਹੀ ਗੱਲ ਕੀਤੀ ਸੀਗੀ, ਮੈਂ ਪਹਿਲੇ ਤੁਹਾਡੇ ਨਾਲ ਇਹ ਗੱਲ ਕੀਤੀ ਸੀਗੀ ਵੀ ਹਾਂ, ਉਸ ਸਰਕਾਰ ਨੂੰ ਵੀ ਐਂ ਲੱਗਦਾ ਵੀ ਉਸ ਕਤਲ ਨੂੰ ਚੱਕਿਆ ਜਾ ਰਿਹਾ, ਵੀ ਹਰੇਕ ਬੰਦਾ ਆਵਾਜ਼ ਬਣ ਰਿਹਾ ਜਾਂ ਕਿਸੇ ਦੀ ਆਵਾਜ਼ ਦੱਬਣ ਦਾ ਵੀ ਇਹ ਕਾਰਨ ਹੋ ਸਕਦਾ ਆ। ਬਾਕੀ ਭਾਈ ਮੈਂ ਕਰਨਵੀਰ ਇਹ ਗੱਲ ਨਹੀਂ ਕਹਿੰਦਾ ਹੈਗਾ ਵੀ ਇਹ ਕੰਮ ਹੋਣਾ ਹੀ ਚਾਹੀਦਾ ਸੀ।
ਜੀ।
ਨਾ ਹੁੰਦਾ ਬਾਈ, ਮੈਂ ਤਾਂ ਕਹਿੰਦਾ ਨਾ ਹੁੰਦਾ, ਆਪਣੇ ਮੂੰਹੋਂ ਕਹਿ ਰਿਹਾ ਹਾਂ। ਜੇ ਉਹ ਐਦਾਂ ਦੀ ਨਾ ਹੁੰਦੀ ਫਿਰ ਨਾ ਹੁੰਦਾ, ਪਰ ਜੈਸੀ ਕਰਨੀ ਵੈਸੀ ਭਰਨੀ।
ਜੀ। ਕੀ
ਮੈਂ ਹੁਣ ਖੁੱਲ ਕੇ ਇਹ ਵੀ ਨਹੀਂ ਗੱਲ ਕਹਿੰਦਾ ਵੀ ਹਾਂ ਭਾਈ ਇਹ ਕੰਮ ਕਰਤਾ, ਇਦਾਂ ਦੇ ਕੰਮ ਗਾਂਹ ਇਹ ਕਤਲਾਂ ਦੀ ਲੜੀ ਚੱਲਣੀ ਚਾਹੀਦੀ ਹੈ। ਮੈਂ ਤਾਂ ਇਹ ਗੱਲ ਕਹਿੰਦਾ ਭਾਈ ਜੇ ਇਹ ਕੰਮ ਹੋਇਆ ਆ, ਹੋਰ ਚਾਰ ਨੂੰ ਮੂਹਰੇ ਵਾਲੀਆਂ ਨੂੰ ਸੁਧਰ ਜਾਣਾ ਚਾਹੀਦਾ ਆ ਵੀ ਆਹ ਕੰਮ ਹੋ ਜਾਂਦਾ ਹੁੰਦਾ ਆ।
ਜੀ।
ਹਾਂਜੀ
SGPC ਹੈ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਸਿੱਖ ਕੌਮ ਦੇ ਨਾਲ ਰਿਲੇਟਡ ਬਹੁਤ ਸਾਰੇ ਮਸਲਿਆਂ ਉੱਤੇ ਫੈਸਲੇ ਆਉਂਦੇ ਰਹਿੰਦੇ ਆ, ਫਰਮਾਨ ਆਉਂਦੇ ਰਹਿੰਦੇ ਆ।
ਹਾਂਜੀ।
ਕੀ ਇਹ ਜਿਹੜਾ ਸਮਾਜ ਦੇ ਵਿੱਚ ਇੱਕ ਨਿਘਾਰ ਆਇਆ, ਇਹਦੇ ਉੱਤੇ ਵੀ ਤੁਹਾਨੂੰ ਲੱਗਦਾ ਕੋਈ ਸਟੈਂਡ ਹੋਣਾ ਚਾਹੀਦਾ?
ਜੀ।
ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤਾਂ ਆਪ ਵੀ ਇਸ ਵੇਲੇ ਕਹਿ ਸਕਦੇ ਹਾਂ ਕਿ ਬਹੁਤ ਸਿਆਸੀ ਉਥਲ ਪੁਥਲ ਚੱਲ ਰਹੀ ਹੈ ਉੱਥੇ।
ਤੁਸੀਂ ਜਿਹੜੀ ਆ ਇੱਕ 5 ਮੈਂਬਰੀ ਕਮੇਟੀ ਬਣੀ ਆ ਉਹਨਾਂ ਦੀ ਗੱਲ ਕਰ ਰਹੇ ਹੋ?
ਜੀ ਜੀ, ਬਹੁਤ ਕੁਝ ਹੋਇਆ ਉੱਥੇ ਪਹਿਲਾਂ ਵੀ, ਜਥੇਦਾਰ ਲਾਏ ਗਏ, ਹਟਾਏ ਗਏ।
ਦੇਖੋ, ਮੈਂ ਬਾਈ ਜੀ ਇਹ ਗੱਲ ਮੰਨਦਾ ਆ, ਜਿਵੇਂ ਦੀਪ ਬਾਈ ਕਹਿੰਦਾ ਹੁੰਦਾ ਸੀ ਨਾ, ਦੀਪ ਸਿੱਧੂ ਬਾਈ, ਵੀ ਜਿਹੜੀਆਂ ਆ ਪਾਰਟੀਆਂ ਹੁੰਦੀਆਂ ਨਾ, ਪਾਰਟੀ ਨਹੀਂ ਮਾੜੀ ਹੁੰਦੀ, ਪਾਰਟੀ ਦੇ ਵਿੱਚ ਕੁਝ ਬੰਦੇ ਮਾੜੇ ਹੁੰਦੇ ਆ।
ਜੀ
ਜਿਵੇਂ ਬਾਦਲਾਂ ਦਾ ਲਾਣਾ ਮਾੜਾ ਆ, ਜਿਵੇਂ ਹੁਣ ਤੁਹਾਡੇ ਸਾਹਮਣੇ ਸੁਖਬੀਰ ਬਾਦਲ ਨੇ ਮੰਗੀਆਂ ਨੇ ਉਹ ਆਪਣਾ ਕਬੂਲਨਾਮਾ ਇਹ ਕੀਤਾ ਆ ਵੀ ਹਾਂਜੀ ਅਸੀਂ ਜਿਹੜਾ ਬੇਅਦਬੀਆਂ ਦੇ ਪਿੱਛੇ ਸਾਡਾ ਹੱਥ ਸੀਗਾ, ਗੋਲੀकांड ਦੇ ਪਿੱਛੇ ਸਾਡਾ ਹੱਥ ਸੀਗਾ, ਸਰਸੇ ਵਾਲੇ ਸਾਧ ਨੂੰ ਮਾਫੀ ਦਿਵਾਉਣ ਦੇ ਪਿੱਛੇ ਸਾਡਾ ਹੱਥ ਸੀਗਾ।
ਜੀ।
ਜਦੋਂ ਹਾਂ ਹਾਂ, ਸਾਡੇ ਸਰਕਾਰਾਂ ਦੇ ਹੁੰਦੇ ਹੋਏ ਇਹ ਗੱਲ ਹੋਈ।
ਨਹੀਂ, ਉਹ ਕਹਿੰਦੇ ਅਸੀਂ ਹੱਥ ਤਾਂ ਨਹੀਂ ਮੰਨਿਆ ਕਿ ਸਾਡੀ ਸਰਕਾਰਾਂ ਵੇਲੇ ਹੋਇਆ। ਜੀ
ਹਾਂਜੀ, ਮੈਂ ਉਹੀ ਗੱਲ ਆ ਗਈ। ਹੁਣ ਜਦੋਂ ਜਥੇਦਾਰ ਸਾਹਿਬ ਨੇ ਇਹ ਕਿਹਾ ਆ ਵੀ ਜਦੋਂ ਇਹਦਾ ਜਿਹੜਾ ਪੁਰਾਣਾ ਅਕਾਲੀ ਦਲ ਆ ਵੀ ਇਹਨਾਂ ਦਾ ਹੁਣ ਬੇੜਾ ਗਰਕ ਹੋ ਹੀ ਚੁੱਕਿਆ ਹੈ ਤਕਰੀਬਨ ਤਕਰੀਬਨ, ਵੀ ਜਿਹੜਾ ਨਵਾਂ ਨਰੋਲ ਸ਼੍ਰੋਮਣੀ ਅਕਾਲੀ ਦਲ, ਜਿਵੇਂ ਇਹ ਸ਼ਹੀਦਾਂ ਦੀ ਪਾਰਟੀ ਸੀ, ਉਹਨੂੰ ਦੁਬਾਰਾ ਸੁਰਜੀਤ ਕੀਤਾ ਜਾਵੇ ਪੰਜਾਬ ਦੇ ਵਿੱਚ।
ਜੀ
ਮੈਂ ਤਾਂ ਬਹੁਤ ਧੰਨਵਾਦ ਕਰਦਾ ਹਾਂ ਵੀ ਜਿਹੜੇ ਇਸ ਸਟੈਂਡ ਦੇ ਉੱਤੇ 5 ਮੈਂਬਰ ਜਿਹੜੇ ਖੜ ਚੁੱਕੇ ਨੇ, ਜਿਵੇਂ ਸਰਦਾਰ ਇਕਬਾਲ ਸਿੰਘ ਝੁੰਦਾ ਸਾਹਿਬ ਹੋ ਗਏ ਤੇ ਮਨਪ੍ਰੀਤ ਇਆਲੀ ਹੋ ਗਏ, ਸੰਤਾ ਸਿੰਘ ਮੈਦਪੁਰ ਹੋ ਗਏ, ਹੋਰ ਵੀ, ਤੇ ਜਿਹੜੇ 2 ਤਿਲਕ ਗਏ ਵਿੱਚੋਂ, 7 ਸੀਗੇ, 2 ਤਿਲਕ ਗਏ।
ਇਹਨਾਂ ਨੂੰ ਵੀ ਗੱਦਾਰ ਹੀ ਕਿਹਾ ਜਾ ਰਿਹਾ ਸੁਖਬੀਰ ਸਿੰਘ ਬਾਦਲ ਵੱਲੋਂ ਤਾਂ ਘੱਟੋ ਘੱਟ।
ਨਹੀਂ ਫਿਰ ਦੇਖੋ, ਮੈਂ ਤਾਂ ਦੋਹੇ ਬਾਹਾਂ ਖੜੀਆਂ ਕਰਕੇ ਇਹ ਗੱਲ ਕਹੂੰਗਾ ਵੀ ਭਾਈ ਜਿੱਥੇ ਅਕਾਲ ਤਖਤ ਸਾਹਿਬ ਦਾ ਹੁਕਮ ਹੋ ਗਿਆ ਨਾ, ਉਹ ਚਾਹੇ ਉੱਥੇ ਮੋਨਾ ਹੋਵੇ ਚਾਹੇ ਸਰਦਾਰ ਹੋਵੇ, ਹੋਣਾ ਸਿੱਖ ਚਾਹੀਦਾ, ਪੰਜਾਬੀ ਨੂੰ, ਪੰਜਾਬੀਅਤ ਨੂੰ ਪਿਆਰ ਕਰਨ ਵਾਲਾ ਚਾਹੀਦਾ।
ਜੀ,
ਜਿੱਥੇ ਜਥੇਦਾਰ ਸਾਹਿਬ ਨੇ ਹੁਕਮ ਲਾਤਾ ਫਿਰ ਤਾਂ ਚਾਹੇ ਗਰਦਨ ਵੱਢੀ ਜਾਵੇ, ਉਸ ਹੁਕਮ ਨੂੰ ਮੰਨਣਾ ਚਾਹੀਦਾ ਹੈ। ਨਾਲੇ ਇਹ ਕੋਈ ਐਡਾ ਔਖਾ ਕੰਮ ਵੀ ਨਹੀਂ ਯਾਰ, ਇਹ ਤਾਂ ਸਿਰਫ ਉਹਨਾਂ ਨੇ ਇਹੀ ਹੁਕਮ ਲਾਇਆ ਨਾ ਕਿ ਖੇਤਰੀ ਪਾਰਟੀ ਨੂੰ ਆਪਣੀ ਨੂੰ ਮਜ਼ਬੂਤ ਕਰੋ, ਜਿਹੜੇ ਬੰਦੇ ਨੇ ਕੁਝ ਮਾੜੇ ਨੇ ਇਹਨਾਂ ਨੂੰ ਸਾਈਡ ਤੇ ਕਰਕੇ ਤੁਸੀਂ ਨਵਾਂ ਨਰੋਲ ਅਕਾਲੀ ਦਲ ਸਿਰਜੋ।
ਜੀ।
ਮੈਂ ਤਾਂ ਹੱਕ 'ਚ ਆ ਭਾਈ ਉਹਨਾਂ ਦੇ। ਹਾਂਜੀ, ਸ਼ਾਇਦ ਬਾਈ ਜਿਉਂਦਾ ਹੁੰਦਾ ਬਾਈ ਵੀ ਹੱਕ 'ਚ ਹੁੰਦਾ।
ਤੁਹਾਨੂੰ ਲੱਗਦਾ ਕਿ ਜੀ, ਤੇ ਤੁਹਾਨੂੰ ਜੇ ਦੀਪ ਹੁੰਦਾ ਅੱਜ ਤਾਂ ਸ਼ਾਇਦ ਸਾਥ ਦਿੰਦਾ ਏ ਨਵੇਂ ਅਕਾਲੀ ਦਲ ਦਾ।
ਹਾਂਜੀ, ਦੀਪ ਬਾਈ ਇਹ ਗੱਲ ਅਕਸਰ ਹੀ ਕਹਿੰਦਾ ਹੁੰਦਾ ਸੀ ਕਿ ਪਾਰਟੀ ਮਾੜੀ ਨਹੀਂ ਹੁੰਦੀ, ਸ਼੍ਰੋਮਣੀ ਅਕਾਲੀ ਦਲ ਨਹੀਂ ਮਾੜਾ। ਜਦੋਂ ਬਾਈ ਨੇ ਇਹ ਗੱਲ ਕਹੀ, ਲੋਕਾਂ ਦੇ ਨਾ ਇੱਥੇ ਦੀ ਲੰਘ ਗਈ ਉੱਪਰ ਦੀ ਗੱਲ, ਲੋਕਾਂ ਨੇ ਕਹਿਣਾ ਲੈ ਵੀ ਇਹ ਤਾਂ ਆ ਗਿਆ, ਹੁਣ ਇਹਨੇ ਡਿੱਗਣਾ ਸੁਖਬੀਰ ਬਾਦਲ ਦੀ ਝੋਲੀ 'ਚ।
ਜੀ ਜੀ
ਕਮਲੇ ਜਿਹੜੀ ਉਹ ਗੱਲ ਕਹਿੰਦਾ ਸੀ ਉਹ ਤਾਂ ਆਪਾਂ ਸਮਝੀ ਨਹੀਂ, ਤਾਂ ਸ਼ਾਇਦ ਹੁਣ ਪੱਲੇ ਪਊਗੀ, ਹੁਣੇ ਹੀ ਪਾ ਲੈਣ ਤਾਂ ਵੀ ਠੀਕ ਆ, ਵਧੀਆ ਗੱਲ ਆ।
ਜੀ।
ਸ਼ਾਇਦ ਬਾਈ ਜਿਉਂਦਾ ਹੁੰਦਾ ਤਾਂ ਉਹਨੇ ਖੁੱਲ੍ਹ ਕੇ ਸਪੋਰਟ ਕਰਨੀ ਸੀ ਵੀ ਹਾਂਜੀ ਇਹ ਗੱਲ ਠੀਕ ਹੈ। ਜਿਨ੍ਹਾਂ ਨੇ ਸੁਖਬੀਰ ਬਾਦਲ ਨੂੰ, ਬਾਦਲ ਲਾਣੇ ਨੂੰ ਪਿੱਠ ਦਿਖਾਈ ਆ, ਮੈਂ ਤਾਂ ਕਹਿੰਦਾ ਉਹਨਾਂ ਦੀ ਹਮੇਸ਼ਾ ਚੜ੍ਹਦੀ ਕਲਾ ਹੋਵੇ। ਦੇਰ ਸਵੇਰ ਆਇਆ ਤਾਂ ਹੈ ਨਾ, ਮੱਤ ਤਾਂ ਆਈ ਨਾ।
ਜੀ।
ਹਾਂਜੀ,
ਤਾਂ ਬਿਲਕੁਲ ਜਿਵੇਂ ਇਹਨਾਂ ਨੇ ਕਿਹਾ ਕਿ ਜਦੋਂ ਸਿਆਸੀ ਢਾਂਚਾ ਮਜ਼ਬੂਤ ਹੋਏਗਾ, ਸਿਆਸੀ ਢਾਂਚਾ ਸਪਸ਼ਟ ਹੋਏਗਾ, ਤਾਂ ਫਿਰ ਸ਼ਾਇਦ ਇਹ ਜਿਹੜੇ ਸਮਾਜਿਕ ਮਸਲੇ ਨੇ, ਫਿਰ ਭਾਵੇਂ ਉਹ ਸੋਸ਼ਲ ਮੀਡੀਆ ਦੀ ਲੱਚਰਤਾ ਹੋਏ ਜਾਂ ਜਾਤ ਪਾਤ ਜਾਂ ਹੋਰ ਜਿਹੜੇ ਨਿਘਾਰ ਆ ਰਹੇ ਨੇ ਸਮਾਜ ਤੇ, ਉਹਨਾਂ ਉੱਤੇ ਵੀ ਫਿਰ ਇੱਕ ਸਖਤ ਸਟੈਂਡ ਜਾਂ ਇੱਕ ਸਿੱਧਾ ਰਾਹ ਲਿਆ ਜਾ ਸਕਦਾ, ਬਣਾਇਆ ਜਾ ਸਕਦਾ। ਇਹ ਸੀ Varinder Bajwa ਜੀ। ਕਮੈਂਟ ਸੈਕਸ਼ਨ ਦੇ ਵਿੱਚ ਸਾਰੀ ਵਿਚਾਰ ਚਰਚਾ ਬਾਬਤ ਤੁਸੀਂ ਵੀ ਆਪਣੇ ਵਿਚਾਰ ਰੱਖ ਸਕਦੇ ਹੋ। Punjab Uncut TV ਦੇਖਦੇ ਰਹੋ। ਬਾਜਵਾ ਬਾਈ, ਧੰਨਵਾਦ, ਬਹੁਤ ਸ਼ੁਕਰੀਆ।
ਧੰਨਵਾਦ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।